ਹੁਣ ਛੁੱਟੀਆਂ ਮਿਲ ਗਈਆਂ, ਉਹੀ ਗੱਲ, ਛੁੱਟੀਆਂ 'ਚ ਵੀ ਨੀ ਬੇਬੇ ਤਾਂ ਜਾਣ ਦਿੰਦੀ। ਪਹਿਲਾਂ ਤਾਂ ਊਂ ਨੀ ਮੇਰੇ ਕੰਮ ਲੋਟ ਆਉਂਦੇ, ਜਦੋਂ 4 ਦਿਨ ਛੁੱਟੀਆਂ ਮਿਲਦੀਆਂ ਉਦੋਂ ਆਹੀ ਗੱਲ ਕਹਿੰਦੀ ਕੁੜੇ, ਮੱਝਾਂ ਨੂੰ ਨੀਰਾ ਪਾ ਦੇ, ਮੱਝਾਂ ਸਾਂਭ ਲਾ, ਘਰ ਦੇ ਕੰਮ ਕਰਾ ਲਾ। ਹੈਂ, ਮੈਂ ਦੱਸ ਕੀ ਕਰਾਂ? ਚਾਰ ਛੁੱਟੀਆਂ 'ਚ ਤਾਂ ਮੈਂ ਆਵਦੇ ਪੇਕੀ ਜਾਣਾ ਹੀ ਹੈਗਾ। ਬੇਬੇ ਨਾਲ ਕਰਦੀ ਆਂ ਅੱਜ ਗੱਲ ਵੀ ਬੇਬੇ ਭਾਈ ਹੁਣ ਤਾਂ ਛੁੱਟੀਆਂ ਮਿਲ ਗਈਆਂ, ਹੁਣ ਤਾਂ ਮੈਨੂੰ ਜਾਣ ਦੇ ਦੇ ਛੁੱਟੀਆਂ 'ਚ, ਫੇਰ ਭਾਵੇਂ ਤੂੰ ਬਾਅਦ 'ਚ ਜਾਏਂ। ਐ ਨਹੀਂ ਪਤਾ ਜਦੋਂ ਮੈਂ ਜਾਊਂ ਉਹਦੀ ਐ ਕਹਿ ਦੂ, ਲੈ ਹੁਣ ਤੈਨੂੰ ਤਾਂ ਛੁੱਟੀਆਂ ਮਿਲ ਗਈਆਂ ਭਾਈ, ਹੁਣ ਤੂੰ ਘਰ ਸਾਂਭ ਆਪਦਾ, ਹੁਣ ਮੈਂ ਜਾ ਕੇ ਆਉਣੀ ਆਂਗੀ। ਪਹਿਲਾਂ ਮੈਂ ਜਾਊਂਗੀ, ਬੇਬੇ ਨੂੰ ਕਹੂੰਗੀ ਬੇਬੇ ਤੂੰ ਬਾਅਦ ਚ ਜਾਈਂ ਭਾਈ। ਮੈਂ ਕਰਦੀ ਆਂ ਅੱਜ ਬੇਬੇ ਨਾਲ ਗੱਲ ਵੀ ਛੁੱਟੀਆਂ ਮਿਲ ਗਈਆਂ ਤੇ ਮੇਰੀ ਇਹ ਤਿਆਰੀ ਭਾਈ, ਮੇਰੇ ਤਾਂ ਬੈਗ ਲੀੜਿਆਂ ਦਾ ਭਰਿਆ ਪਿਆ, ਮੈਂ ਤਾਂ ਚੱਕੂ ਬੈਗ ਉਹਦੀ ਤੁਰ ਜੂੰਗੀ। ਚੱਲ ਕਰਾਂ ਗੱਲ, ਹੋ ਹੁੰਦੀ ਹੈ ਬੇਬੇ ਵੀ।
ਲੈ, ਮੈਨੂੰ ਤਾਂ ਟਾਈਮ ਹੀ ਵਾਹਵਾ ਲੱਗ ਗਿਆ ਤੇ ਕਰਦੀ ਆ ਹਰਪ੍ਰੀਤ ਨਾਲ ਰਾਏ, ਕੀ ਕਹਿੰਦੀ ਹੈਗੀ। ਕੁੜੇ ਹਰਪ੍ਰੀਤ, ਮੈਂ ਇੱਕ ਤੈਨੂੰ ਗੱਲ ਪੁੱਛਾਂ ਕੁੜੇ?
ਗੱਲ ਤਾਂ ਬੇਬੇ ਤੈਨੂੰ ਮੈਂ ਪੁੱਛਣੀ ਆ, ਤੈਂ ਮੈਨੂੰ ਕੀ ਪੁੱਛਣਾ, ਪਹਿਲਾਂ ਤੂੰ ਦੱਸ।
ਮੈਂ ਹੀ ਮੰਜਾ ਡਾਹ ਲਾ ਕਹਿੰਦੇ, ਮੈਂ ਤੈਨੂੰ ਕੰਮ ਪੁੱਛਦੀ ਸੀ, ਜੇ ਦੱਸੇਂਗੀ ਤਾਂ ਕੱਲ ਮੇਰੇ ਪੈ ਨਾ ਜਾਈਂ।
ਮੰਜਾ ਡਾਲਾਂ? ਗੱਲ ਤਾਂ ਮੈਂ ਕੀ ਪੈਣਾ, ਮੈਂ ਤੇਰੇ ਕੋਲੇ ਆਉਂਦੀ ਸੀ, ਮੈਂ ਆਖਿਆ ਬੇਬੇ ਉਹ ਆਉਂਦੀ ਹੈਗੀ ਤੇ ਤੂੰ ਮੇਰੇ ਕੰਨੀ ਨੂੰ ਚੱਲ ਪਈ। ਚੱਲ ਬੇਬੇ ਪਹਿਲਾਂ ਤੂੰ ਦੱਸ ਤੂੰ ਕੀ ਕਹਿੰਦੀ ਹੈ।
ਚੱਲ ਆ ਜਾ, ਮੈਂ ਦੱਸਦੀ ਆ।
ਲੈ ਬੋਲ ਦੇ, ਮੰਜਾ ਮੈਂ ਡਾਹੀ ਉਹਨੇ, ਤੂੰ ਬੋਲੀ ਚੱਲ।
ਕੁੜੇ ਐ ਮੈਥੋਂ ਕਹਿੰਦੇ ਯਾਰ ਜੇ ਤੋੜ ਦੇਂਗੀ ਮੇਰੇ, ਜੇ ਮੈਂ ਗੱਲ ਦੱਸਤੀ ਤੂੰ ਮੇਰੇ ਗਲ ਪਏਗੀ, ਬਹਿ ਤਾਂ ਜਾਵਾਂ।
ਲੈ ਬਹਿ ਜਾ, ਬਹਿ ਕੇ ਦੱਸ ਦੇ।
ਮੈਂ ਤਾਂ ਇਹ ਕਹਿੰਦੀ ਸੀ, ਉਹ ਤੇਰੀ ਮਾਸੀ ਕੋਲ ਆਈ ਸੀ ਮੈਂ ਤਾਂ ਉਧਰੋਂ।
ਹਾਂ।
ਉਹ ਤੇਰੀ ਮਾਸੀ ਆਦੀ ਕਹਿੰਦੀ ਮੇਰੇ ਕੋਲ ਫੋਨ ਆਇਆ ਸੀਗਾ ਕਿ ਬਾਈ ਦਾ ਤੇ ਤੇਰੇ ਮਾਮਾ ਬਿਮਾਰ ਆ, ਉਹਦਾ ਪਤਾ ਲੈਣ ਜਾਣਾ ਸੀਗਾ। ਮੈਂ ਕਿਹਾ ਨਾ ਦੋ ਦਿਨ ਮੈਂ ਲਾ ਆਉਂਗੀ। ਦੇਖ ਹੁਣ ਤੈਨੂੰ ਤਾਂ ਛੁੱਟੀਆਂ ਮਿਲ ਗਈਆਂ।
ਬੇਬੇ ਹੱਦ ਹੋ ਗਈ ਤੇਰੇ ਵਾਲੀ, ਜੇ ਮੈਨੂੰ ਛੁੱਟੀਆਂ ਮਿਲ ਗਈਆਂ ਤੇ ਮਾਮਾ ਬਿਮਾਰ ਹੈ ਤੈਂ ਅੱਜ ਹੀ ਜਾਣਾ। ਮੈਂ ਤਾਂ ਭਾਈ ਗੱਲ ਕਰੀ ਬੈਠੀ ਆਂ ਆਵਦੇ ਪੇਕੀ, ਮੇਰੀ ਮਾਂ ਨੇ ਵੀ ਜਾ ਕੇ ਆਉਣਾ ਆਵਦੇ ਪਿੰਡ, ਮੈਂ ਜਾਊਂਗੀ ਪਹਿਲਾਂ।
ਤੇਰੀ ਮਾਂ ਨੇ ਤਾਂ ਖੈਰ ਸੁੱਖ ਦਾ ਕਰਕੇ ਜਾਣਾ ਹੈ, ਉਹ ਜਾਣਾ ਪਿੰਡ ਭਾਈ, ਜਿਹੜਾ ਕੋਈ ਬਿਮਾਰ ਠਮਾਰ ਉਹਦਾ ਪਤਾ ਲੈਣ ਤਾਂ ਜੇ ਤੂੰ ਛੁੱਟੀਆਂ ਨਾ ਮਿਲਦੀਆਂ ਜਾਂਦੀ ਹੁੰਦੀ, ਮੈਂ ਤਾਂ ਤਾਂ ਵੀ ਜਾਂਦੀ, ਜਾਣਾ ਤਾਂ ਪੈਂਦਾ ਹੀ।
ਕੋਈ ਨੀ ਬੇਬੇ, ਜੇ ਮੈਂ ਜਾਂਦੀ ਹੁੰਦੀ ਫਿਰ ਵੀ ਤਾਂ ਤੂੰ ਆਥਣ ਨੂੰ ਮੁੜ ਕੇ ਆਉਂਦੀ 2 ਘੰਟੇ ਲਾ ਕੇ। ਐਂ ਕਰੀ, ਮੈਂ ਆਵਦੇ ਪੇਕੀ ਵਗ ਜਾਣਾ, ਮੈਂ ਤਾਂ ਲਾ ਕੇ ਆਊਂ 8-10 ਦਿਨ ਛੁੱਟੀਆਂ ਚ ਹੁਣ, ਤੇ ਤੂੰ ਐਂ ਕਰੀ, ਤੂੰ ਇੱਕ ਬੱਸ ਤੇ ਚੜੀ, ਦੂਈ ਤੇ ਮੁੜੇ ਪਤਾ ਲੈ ਕੇ।
ਕਿਉਂ ਐ ਮੈਂ ਦਾਵੇ ਹੱਥ ਲਾ ਕੇ ਮੋੜਨਾ ਗਾ ਭਾਈ? ਜੇ ਮੇਰਾ ਭਰਾ ਵੱਧ ਬਿਮਾਰ ਹੋਇਆ, ਮੈਨੂੰ ਰਹਿਣਾ ਪਏਗਾ, ਮੈਂ ਰਹੂੰਗੀ ਵੀ। ਐ ਕਿ ਹੁਣ ਮੈਨੂੰ ਬੰਨਿਆਗਾ ਵੀ ਮੈਂ ਉਹਦੀ ਮੁੜਾਂ ਪਤਾ ਲੈ ਕੇ।
ਬੇਬੇ ਤੈਨੂੰ ਤਾਂ ਛੁੱਟੀਆਂ ਦਾ ਸਰੀਕਾ ਹੋ ਜਾਂਦਾ, ਜਦੋਂ ਮੈਨੂੰ ਛੁੱਟੀਆਂ ਮਿਲ ਜਾਣ ਉਹਦੀ ਪਹਿਲਾਂ ਹੀ ਕਰ ਲੈਣੀ ਹੈ ਤਿਆਰੀ, ਪਹਿਲਾਂ ਹੀ ਕਹਿ ਦੇਣੀ ਫਲਾਨਾ ਬਿਮਾਰ ਹੈ ਤੇ ਢਿਮਕਾ ਬਿਮਾਰ ਹੈ। ਕੀ ਗੱਲ ਵੀ ਪਹਿਲਾਂ ਕਿਹੜਾ ਬਿਮਾਰ ਨਹੀਂ ਹੁੰਦੇ? ਮਾਮਾ ਤਾਂ ਫਿਰ ਕਿੱਦੇ ਦਾ ਬਿਮਾਰ ਸੀ, ਤੂੰ ਉਹਦੇ ਦਾ ਪਤਾ ਲੈ ਆਉਂਦੀ।
ਨਾ ਉਹਦੇ ਦਾ ਪਤਾ ਲੈ ਹੁਣ ਤੇਰੀ ਮਾਸੀ ਕਹਿੰਦੀ, ਮੈਂ ਤਾਂ ਉਹਨਾਂ ਦੇ ਘਰੋਂ ਆਈ ਹਾਂ, ਉਹ ਕਹਿੰਦੀ ਮੈਂ ਜਾਊਂਗੀ ਕਿ ਬਾਈ ਬਿਮਾਰ ਹੈ, ਜੇ ਤੈਨੂੰ ਪਤਾ ਲੈਣ ਜਾਣਾ ਤਾਂ ਅਕੇ ਤੂੰ ਪਾ ਲਾ ਆਪਦੇ ਲੀੜੇ, ਕਹਿੰਦੇ ਤੜਕੇ ਚੱਲਾਂਗੇ।
ਮਾਸੀ ਨੂੰ ਤਾਂ ਬੈਰਤਾਂ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਆਉਂਦੀ। ਮਾਸੀ ਤਾਂ ਇਹ ਵਾਰੀ ਐਂ ਕਰਦੀ ਹੁੰਦੀ ਹੈ, ਜਦੋਂ ਮੈਨੂੰ ਪਹਿਲਾਂ ਛੁੱਟੀਆਂ ਮਿਲੀਆਂ ਸੀ ਉਦੋਂ ਵੀ ਕਲੇਸ਼ ਪਵਾਤਾ ਸੀ ਮਾਸੀ ਨੇ ਆਪਣੇ ਘਰੇ ਉਂਗਲ ਲਾ ਕੇ ਤੇਰੇ। ਤੀਹ ਦਿਨ ਉਂਗਲ ਲਾਉਂਦੀ ਹੈ ਤੇਰੇ, ਹਰੇਕ ਦੀ ਉਂਗਲ ਤੇ ਚੱਲਦੀ ਹੈ ਤੂੰ।
ਉਂਗਲ ਤੇ ਕਿਉਂ ਚੱਲਦੀ ਆ ਭਾਈ? ਤੈਨੂੰ ਤਾਂ ਐਵੇਂ ਵਹਿਮ ਹੋਇਆ ਪਿਆਗਾ। ਹੁਣ ਜੇ ਦੁੱਖ ਦਾ ਸੁੱਖ ਦਾ ਹੋਵੇ ਤੇਰੇ ਪੇਕੀ, ਤੈਨੂੰ ਕਿਹੜਾ ਮੈਂ ਨਾ ਤੋਰਾਂ? ਹੁਣ ਕਹਿੰਦਾ ਤੂੰ ਤਾਂ ਛੁੱਟੀਆਂ ਖੁਸ਼ੀ 'ਚ ਆਨੀ ਵੀ ਮੈਂ 4 ਦਿਨ ਲਾਇਆ। ਕੋਈ ਨਾ, ਮੈਨੂੰ ਦੋ ਰਾਤਾਂ ਲਾਇਆ ਹੁੰਦੇ, 8-10 ਦਿਨਾਂ ਦੀ ਛੁੱਟੀਆਂ, ਤੂੰ ਫੇਰ ਜਾਈ। ਹਜੇ ਤੇ ਕਾਇ ਤਰੀਕ ਨੂੰ ਸਕੂਲ ਲੱਗਣਗੇ, 1 ਤਰੀਕ ਨੂੰ।
ਨਾ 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 ਬੇਬੇ, ਮੈਂ ਤਾਂ ਭਈ 8 ਦਿਨ ਐਤਕੀ ਲਾ ਕੇ ਆਉਂਗੀ ਪੂਰੇ ਆਪਦੇ। 8 ਦਿਨਾਂ ਦੀਆਂ ਮਿਲੀਆਂ ਛੁੱਟੀਆਂ ਤੇ 8 ਦਿਨ ਹੀ ਮੈਂ ਲਾ ਕੇ ਆਉਣੇ ਆ। ਮੈਨੂੰ ਨਹੀਂ ਪਤਾ ਤੂੰ ਮੇਰੇ ਮਗਰੋਂ ਇੱਕ ਦਿਨ ਲਾ ਕੇ ਆ, ਦੋ ਦਿਨ ਲਾ ਕੇ ਆ, ਤੇਰਾ ਮੁੰਡਾ ਘਰੇ ਰੋਟੀਆਂ ਪਕਾਵੇ ਭਾਵੇਂ ਤੂੰ ਪਕਾ, ਕੋਈ ਮਰਜ਼ੀ ਕੰਮ ਕਰੋ, ਮੈਂ ਕੋਈ ਠੇਕਾ ਨਹੀਂ ਲਿਆ ਹੋਇਆ ਘਰ ਦਾ। ਪਹਿਲਾਂ ਤਾਂ ਮੈਂ ਉਹੀ ਗੱਲ, ਨਹੀਂ ਤਾਂ ਤੁਹਾਨੂੰ ਡਿਊਟੀ ਤੇ ਕਮਾ ਕੇ ਦਿੰਨੀ ਆ ਜਾਨੀ ਆ, ਤੇ ਨਾਲੇ ਜੇ ਚਾਰ ਛੁੱਟੀਆਂ ਮਿਲਦੀਆਂ ਉਦੋਂ ਤੁਸੀਂ ਕਹਿੰਦੇ ਨੇ ਹੁਣ ਸਾਡੇ ਘਰ ਦੀ ਚੌਕੀਦਾਰੀ ਕਰ ਲੈ। ਮੈਂ ਨਹੀਂ ਰਹਿੰਦੀ ਰੁੰਦੀ, ਮੈਂ ਤਾਂ ਜਾਊਂਗੀ।
ਉਹ ਮੈਂ ਨਹੀਂ ਰਹਿੰਦੀ, ਲੋੜਾ ਆਇਆ ਪਿਆ ਘਰ ਕਿਹੜਾ ਕਿਸੇ ਦਾ ਹੋਰ ਹੈ, ਤੇਰੇ ਹੀ ਘਰ ਹੈਗਾ। ਕਹਿੰਦੇ ਕੱਲੀ ਜਾਣੀ ਆ, ਅਗਰ ਰਿੰਡ ਪ੍ਰਧਾਨ ਮੈਂ ਹੋਵਾਂ ਕੱਲੀ ਕਿ ਤੇ ਮੈਂ ਕੰਮ ਕਰਦੀ ਆ। ਕਿਉਂ ਕੀ ਗੱਲ, ਅਸੀਂ ਕਿਹੜਾ ਕੰਮ ਨਹੀਂ ਕਰਦੇ ਮਾਂ ਪੁੱਤ? ਪੁੱਤ ਮੇਰਾ ਖੇਤ ਕੰਮ ਕਰਦਾ, ਜੇ ਤੂੰ ਨੌਕਰੀ ਤੇ ਲੱਗੀ ਹੈਗੀ, ਮੈਂ ਘਰੇ ਕਰਦੀ ਆ। ਛੱਡ ਕੇ ਤੜਕੇ ਤੋਂ ਕਹਿੰਦੇ ਵਗ ਜਾਂਦੀ, ਹੱਥਾਂ ਦਾ ਹੀ ਸਾਰਾ ਦਿਨ ਮੈਂ ਕੰਮ ਕਰਦੀ ਆ। ਤੈਨੂੰ ਤਾਂ ਆਪ ਦਾ ਤਾਂ ਜ਼ਿਆਦਾ ਵੀ ਮੈਂ ਨੌਕਰੀ ਤੋਂ ਪੈਸੇ ਲਿਆ ਕੇ ਫੜਾਉਣੀ ਆ। ਸਾਡਾ ਮਾਂ ਪੁੱਤਾਂ ਦਾ ਕੰਮ ਕਰਿਆ ਤੇਰੇ ਕਾਹਨੂੰ ਜ਼ਿਆਦਾ ਹੈ? ਕੋਈ ਨਾ ਕਿਵੇਂ ਮਰਜ਼ੀ ਕਹੀ ਜਾ, ਆ ਜਾਂਦੇ ਮੇਰੇ ਪੁੱਤ ਨੂੰ, ਮੈਂ ਤਾਂ ਮੇਰੇ ਪੁੱਤ ਨਾਲ ਰਾਏ ਕਰਦੀ ਹੈਗੀ। ਤੂੰ ਕੌਣ ਆ ਮੈਨੂੰ ਭੇਜਣਾ ਹੀ? ਮੇਰੇ ਪੁੱਤ ਭੇਜਣਾ, ਮੇਰੇ ਪੁੱਤ ਦੇ ਆਖੇ ਤੋਂ ਮੈਂ ਵਗ ਜੂ। ਜੇ ਉਹਨੇ ਕਹਤਾ ਨਹੀਂ ਜਾਣਾ ਤਾਂ ਮੈਂ ਨਾ ਜਾਊਂਗੀ।
ਉਹ ਮੈਂ ਤਾਂ ਖੇਤਾਂ 'ਚ ਤੁਰਿਆ ਫਿਰਦਾਗਾ ਭੌਂਕਦਾ, ਉਹ ਮਾਸਟਰਨੀ ਸਕੂਲਾਂ 'ਚ ਪੜਾਉਂਦੀ ਐ ਆਰਾਮ ਨਾਲ।
ਬੇ ਪੁੱਤ ਮੇਰੀ ਗੱਲ ਸੁਣ ਉਰੇ ਆ ਕੇ।
ਉਹ ਬੇਬੇ ਮੈਂ ਤੇਰੀ ਕੀ ਗੱਲ ਸੁਣਾ, ਉਹ ਤਾਂ ਮਾਸਟਰਨੀ ਲੱਗੀ ਹੈਗੀ ਆਰਾਮ ਨਾਲ, ਤੇ ਮੈਂ ਖੇਤਾਂ 'ਚ ਤੁਰਿਆ ਫਿਰਦਾ। ਇੱਕ ਮੈਨੂੰ ਤੋਂ ਸਬਜ਼ੀ ਲਵਾ ਦਿੰਨੀ ਹੈਗੀ, ਉਹ ਲੋਕ ਸਾਰੇ ਵਿਹਲੇ ਬੈਠੇ ਨੇ, ਮੈਂ ਸਬਜ਼ੀਆਂ ਗੁੱਡਦਾ ਫਿਰਦਾ ਰਹਿਣਾ।
ਬੇ ਚੱਲ ਭਾਈ ਉਹ ਤਾਂ ਤੂੰ ਗੱਲਾਂ ਛੱਡ, ਮੈਂ ਤੈਨੂੰ ਦੱਸਾਂ ਜਿਹੜੀਆਂ ਗੱਲਾਂ ਕਰਦਾ ਸਬਜ਼ੀਆਂ ਦੇ ਤੇ ਉਹ ਆ। ਹੁਣ ਕਹਿੰਦੇ ਮੈਂ ਮਾੜਾ ਜਿਹਾ ਹਰਪ੍ਰੀਤ ਨਾਲ ਗੱਲ ਕਰੀ ਸੀ ਵੀ ਹੁਣ ਤੈਨੂੰ ਹੋ ਗਈ ਛੁੱਟੀਆਂ ਭਾਈ, ਤੇਰੀ ਮਾਸੀ ਜਾਊਗੀ, ਕਹਿੰਦੇ ਛੁੱਟੀਆਂ ਹੀ ਤੇਰਾ ਮਾਮਾ ਮਾਰਾ ਉਹਦਾ ਪਤਾ ਲੈਣ ਵੀ ਮੈਂ ਵੀ ਜਾਇਆ ਵਾਂ।
ਨਾ ਛੁੱਟੀਆਂ ਹੋ ਗਈਆਂ?
ਹੋਰ ਛੁੱਟੀਆਂ ਹੋ ਗਈਆਂ ਭਾਈ। ਮੈਂ ਹੁਣ ਗੱਲ ਤੇਰੇ ਕੋਲ ਤਾਂ ਕਰੀ ਜੇ ਮੇਰੀ ਗੱਲ ਦਾ ਕੋਈ ਅਸਰ ਕਰੇਗਾ, ਮੰਨੇਗਾ ਵੀ ਹਾਂ ਕਹਿੰਦੇ ਵੀ ਮਾਂ ਤੂੰ ਜਾਇਆ। ਜੇ ਤਾਂ
ਉਹ ਬੇਬੇ ਮੇਰੀ ਗੱਲ ਸੁਣ ਲੈ, ਜੇ ਛੁੱਟੀਆਂ ਹੋ ਗਈਆਂ ਮੈਂ ਤੈਨੂੰ ਨਾਲ ਖੇਤੀ ਲੈ ਜਾਇਆ ਕਰੂੰਗਾ, ਮਟਰ ਹੀ ਤੜਵਾ ਦਿਆ ਕਰੂੰ, ਹੋਰ ਨਹੀਂ।
ਬੇ ਭਾਈ ਕਿਹੜੇ ਮਟਰ, ਉਹ ਤਾਂ ਜਾਣ ਨੂੰ ਮੈਥੋਂ ਪਹਿਲਾਂ ਤਿਆਰ ਹੋਈ ਪਈ ਹੈ ਪਿੰਡ। ਕਹਿੰਦੀ ਮੇਰੀ ਮਾਂ ਨੇ ਗਾਣਾ, ਕਹਿੰਦੇ ਆਪਦੇ ਪੇਕੀ ਜਾਣਾ, ਕਹਿੰਦੀ ਮੈਂ ਤਾਂ ਛੁੱਟੀਆਂ 'ਚ ਉੱਥੇ ਜਾਊਂ, ਉਹ ਤਾਂ ਮੈਨੂੰ ਵੀ ਨਹੀਂ ਜਾਣ ਦਿੰਦੀ।
ਅੱਛਾ, ਕਹਿੰਦੀ ਮੈਂ ਜਾਊਂਗੀ ਹੈ?
ਮੈਂ ਜਾਊਂ ਆਂਦੀ, ਦੇਖ ਲੈ ਨਾ ਇਹ ਤਾਂ ਸਾਰਾ ਦਿਨ ਮੈਂ ਕਹਿੰਦਾ ਜਦੋਂ ਵਗ ਜਾਂਦੀ ਚੱਕ ਕੇ ਪਰਸ ਜਿਹਾ ਪਾ ਕੇ ਸਾਰਾ ਦਿਨ ਮੈਂ ਘਰੇ ਧੰਦਾ ਕਰਦੀ ਆ। ਤੇ ਜੇ ਹੁਣ ਛੁੱਟੀਆਂ ਦਾ ਮੈਂ ਦੋ ਦਿਨਾਂ ਲਾਹਾ ਕੀਤਾ ਵੀ ਛੁੱਟੀਆਂ ਮਿਲੀਆਂ ਮੈਂ ਦੋ ਰਾਤਾਂ ਲਾਉਂ ਤੇਰੇ ਮਾਮੇ ਦਾ ਪਤਾ ਲਿਆਉਂ, ਕਹਿੰਦੀ ਨਾ ਤੈਂ ਨਹੀਂ ਜਾਣਾ ਮੈਂ ਜਾਣਾਗਾ। ਹੁਣ ਮੈਨੂੰ ਪੁੱਤ ਮੈਂ ਤਾਂ ਤੇਰੇ ਰੱਖਣ ਦੀ ਆ, ਦੇਖ ਤੂੰ ਉਹਨੂੰ ਰੋਕ ਸਕਦਾ, ਮੇਰੀ ਰੋਕੀ ਤਾਂ ਨਹੀਂ ਉਹ ਰੁਕਦੀ। ਜੇ ਤੂੰ ਮੈਨੂੰ ਕਹੇ ਤਾਂ ਮੈਂ ਦੋ ਦਿਨ ਜਾ ਆਵਾਂ।
ਬੇਬੇ ਮੇਰੀ ਗੱਲ ਸੁਣ ਲੈ, ਉਹ ਮੇਰੇ ਮਨ ਦੀ ਤਾਂ ਇਹ ਗੱਲ ਸੀਗੀ ਵੀ ਮੈਂ 4 ਦਿਨ ਉਹਨੂੰ ਖੇਤ ਲਿਜਾਊਂਗਾ ਤੇ ਆਪੇ ਜਦੋਂ ਉਹ ਔਖੀ ਹੋਈ ਨਾ ਮੈਨੂੰ ਕਹੂਗੀ ਤੂੰ ਖੇਤੀ ਛੱਡ ਦੇ, ਮੈਂ ਵੀ ਮੌਜਾਂ ਕਰੂੰਗਾ। ਤੇ ਉਹ ਕਹਿੰਦੀ ਮੈਂ ਜਾਣਾ ਹੈ, ਤੂੰ ਕਹਿੰਦੀ ਤੂੰ ਜਾਣਾ ਹੈ। ਬੇਬੇ ਮੇਰੀ ਗੱਲ ਸੁਣ ਲੈ ਹੁਣ, ਜਾਂ ਤਾਂ ਹੋ ਜਾਊਗੀ ਖੇਤ ਤੇ ਜਾਂ ਫਿਰ ਤੂੰ ਜਾ ਮੇਰੇ ਨਾਨਕੀ ਤੇ 4 ਦਿਨ ਲਾ ਕੇ ਆ, ਆਪੇ ਘਰ ਦਾ ਕੰਮ ਕਰੂਗੀ, ਨਾਲੇ ਮੈਂ ਲਿਜਾਇਆ ਕਰੂੰਗਾ ਹੁਣ ਦਿਹਾੜੀਏ।
ਠੀਕ ਹੈ ਪੁੱਤ। ਠੀਕ ਹੈ। ਠੀਕ ਹੈ। ਠੀਕ ਹੈ ਪੁੱਤ, ਫਿਰ ਉਹਨੂੰ ਵੀ ਪਤਾ ਲੱਗੇ ਚੱਕੀਆਂ ਪਕਾਈਆਂ ਰੋਟੀਆਂ ਟਿਫਨ ਚ ਪਾਈਆਂ ਪਈਆਂ ਚੱਕ ਕੇ ਤੁਰ ਜਾਂਦੀ। ਸਾਰਾ ਦਿਨ ਮੈਂ ਧੰਦਾ ਕਰਦੀ, ਜੇ ਮੈਂ ਕਿਤੇ ਜਾਣਾਗਾ ਉਦੋਂ ਮੇਰੇ ਨਾਲ ਪਹਿਲਾਂ ਕਲੇਸ਼ ਕਰ ਲੈਂਦੀ ਆ ਕਿ ਮੈਂ ਜਾਣਾ। ਪਹਿਲਾਂ ਤਾਂ ਕਹਿੰਦੇ ਸਕੂਲ ਪੜਾਉਂਦੀ ਰਹਿੰਦੀ, ਜਦੋਂ ਚਾਰ ਛੁੱਟੀਆਂ ਮਿਲਦੀਆਂ ਉਦੋਂ ਪੇਕਿਆਂ ਵੀ ਨੀ ਝੋਲਾ ਚੱਕ ਲੈਂਦੀ ਹੈ।
ਬਸ ਬੇਬੇ ਗੱਲ ਮੁੱਕ ਗਈ, ਬਾਹਲੀਆਂ ਗੱਲਾਂ ਦਾ ਕੀ ਕਰਨਾ ਹੈ? ਮੈਂ ਲਿਆਉਂਗਾ, ਜੇ ਨਾ ਮੇਰੇ ਨਾਲ ਖੇਤ ਗਈ ਨਾ ਮੈਂ 8-10 ਤਾਂ ਦਿਹਾੜੀ ਲਈ ਜਾਇਆ ਕਰੂੰਗਾ।
ਠੀਕ ਹੈ ਪੁੱਤ।
ਰੋਟੀਆਂ ਪਕਵਾਉਂ ਇਹ ਤੋਂ, ਪੱਕੀਆਂ ਪਕਾਈਆਂ ਚੱਖਦੀ ਸੀ ਨਾ, ਹੁਣ ਜਦੋਂ 10-10 ਬੰਦੇ ਜਿਹਨੂੰ ਰੋਟੀਆਂ ਪਕਾਉਣੀਆਂ ਪਈਆਂ, ਇਹਨੂੰ ਉਦੋਂ ਪਤਾ ਲੱਗੂਗਾ।
ਫੇਰ ਹੀ ਪਤਾ ਲੱਗੂ ਪੁੱਤ ਵੀ ਘਰੇ ਕੰਮ ਕੀ ਹੈ, ਤੇ ਉੱਥੇ ਮੈਂ ਬਹਿ ਕੇ ਮੁੜਿਆ ਨਹੀਂ, ਉੱਥੇ ਕੰਮ ਕਿੰਨਾ ਕਾ। ਆਖਦੇ ਮੈਂ ਤਾਂ ਥੱਕ ਗਈ, ਮੈਂ ਤਾਂ ਉੱਥੇ ਕਹਿੰਦੇ ਬੈਠੀ ਪੜਾਉਂਦੀ ਜਵਾਕਾਂ ਨੂੰ ਸਿਰ ਪਕਾਈ ਕਰਨੀ, ਮੇਰੇ ਤਾਂ ਸਿਰ ਦੁਖਣ ਲੱਗ ਗਿਆ ਕਹਿੰਦੀ ਆ।
ਅੱਛਾ, ਪੱਖੇ ਥੱਲੇ ਬੈਠੀ ਵੀ ਕਹਿੰਦੀ ਮੈਂ ਥੱਕ ਗਈ।
ਥੱਕ ਗਈ ਕਹਿੰਦੀ, ਮੇਰੇ ਤਾਂ ਸਿਰ ਪਕਾਈ ਜਵਾਕਾਂ ਨੂੰ ਹੁੰਦੀ, ਮੇਰੇ ਤਾਂ ਸਿਰ ਉੱਠ ਖੜਦਾ, ਸਿਰ ਦੁਖਦਾ ਦੀ ਐਂ ਬਹਾਨੇ ਲਾਉਂਦੀ ਆ ਮੇਰੇ ਕੋਲ ਪੁੱਤ।
ਉਹ ਬੇਬੇ ਮੌਜਾਂ ਨਾਲ ਰੋਟੀਆਂ ਖਾਂਦੀ ਐ, ਤੂੰ ਪਰੌਠੇ ਪਕਾ ਪਕਾ ਦਿੰਦੀ ਐ, ਉਹ ਚਮਲਾਈ ਦਾ ਤੂੰ ਹੀ ਐ ਉਹ।
ਬੇ ਭਾਈ ਜੇ ਮੈਂ ਚਮਲਾਈ ਆ, ਮੈਂ ਵੀ ਦੁੱਖ ਭੋਗੀ ਜਾਂਦੀ ਆ। ਹਜੇ ਤੈਨੂੰ ਮੈਂ ਪਰਦੇਸੀ ਘਿਓ ਲਾਉਣੀ ਆ, ਉਹਨੂੰ ਮੈਂ ਕਹਿ ਦਿੰਦੀ ਆ ਚੱਲ ਉੱਥੇ ਮਾਸਟਰਨੇ 'ਚ ਬੈਠੀ ਰੋਟੀ ਖਾਓ, ਉਹਨੂੰ ਮੈਂ ਦੇਸੀ ਘਿਓ ਦੇ ਪਰੌਂਠੇ ਪਕਾ ਪਕਾ ਦਿੰਦੀ ਆ।
ਹਾਂ, ਉਹਨੂੰ ਦੇਸੀ, ਮੈਂ ਤਾਂ ਖੇਤ ਜਾਂਦਾ ਗਾ, ਮਿੱਟੀ ਨਾਲ ਮਿੱਟੀ ਹੁੰਦਾ ਜਾਂਦਾ, ਮੈਨੂੰ ਤਾਂ ਤੂੰ ਦੇਖ ਲੈ ਪਰਦੇਸੀ ਕਿਉਂ ਖਵਾਈ ਜਾਂਦੀ ਐ, ਉਹਨੂੰ ਤਾਂ ਦੇਸੀ ਖਵਾਉਣੀ ਐ।
ਬੇ ਭਾਈ ਦੇਸੀ ਤਾਂ ਖਵਾਉਣੀ ਆ, ਤੈਨੂੰ ਉਹੀ ਤਾਂ ਦੱਸੀ ਜਾਂਦੀ ਆ ਵੀ ਇੰਨੇ ਕਹਿੰਦੇ ਉਹ ਬੈਠੀ ਹੁੰਦੀ ਆ ਮਾਸਟਰਾਂ 'ਚ ਭੈੜੀ ਲੱਗੂਗੀ। ਮੈਂ ਤਾਂ ਉਹ ਇੰਨਾ ਸੋਚਦੀ ਆ, ਪਰ ਉਹ ਮੇਰਾ ਨਹੀਂ ਸੋਚਦੀ, ਐ ਨਹੀਂ ਆਂਦੀ ਵੀ ਮਾਂ ਮਾਮਾ ਬਿਮਾਰ ਆ, ਮੈਨੂੰ 2 ਦਿਨ ਛੁੱਟੀਆਂ, ਤੂੰ 2 ਦਿਨ ਜਾਇਓ, ਮੈਂ ਮਗਰੋਂ ਜਾਇਓ।
ਓ ਬੇਬੇ, ਤੇਰੀਆਂ ਗੱਲਾਂ ਵੀ ਮੈਂ ਜਾਣਦਾ, ਤੂੰ ਕਾਹਨੂੰ ਗੱਲਾਂ ਇਹ ਸੋਚਦੀ ਐ, ਤੂੰ ਤਾਂ ਇਹ ਤਨਖਾਹ ਬਾਰੇ ਸੋਚਦੀ ਐ ਵੀ 50,000 ਰੁਪਈਆ ਲੈਂਦੀ ਐ, ਮੇਰੇ ਪੈਸੇ ਤੈਨੂੰ ਦਿੰਦੇ ਨਹੀਂ ਹੈਗੇ ਬੇਬੇ, ਤੂੰ ਵੀ ਤਾਂ ਉਹਦੀ ਮੇਰ ਕਰਦੀ ਐ।
ਕਾਹਨੂੰ ਵੇ ਭਾਈ, ਮੈਂ ਕਾਹਨੂੰ ਮੇਰ ਕਰਦੀ ਆ? ਚੱਲ ਸਰਕਾਰੀ ਨੌਕਰੀ ਤੇ ਲੱਗੀ ਆ, ਉਹ ਕਿਹੜਾ ਧਰੀ ਪਈ ਐ, ਉਹ ਤਾਂ ਚੜੇ ਮਹੀਨੇ ਆਈ ਜਾਣੀ ਐ। ਖੇਤੀ ਦਾ ਕਹਿੰਦੇ ਹੁੰਦਾ ਵੀ ਕਰਮਾ ਛੇਤੀ ਹੁੰਦੀ ਐ, 6 ਮਹੀਨੇ ਕਰੀ ਜਾਂਦੇ, ਐ ਨਹੀਂ ਪਤਾ ਹੁੰਦਾ ਕਿਵੇਂ ਥੋੜੀ ਹੁੰਦੀ ਐ ਜਾਂ ਬਾਹਲੀ ਹੁੰਦੀ ਐ, ਉਹ ਰੱਬ ਦੇ ਸਿਰ ਤੇ ਛੱਡੀ ਹੁੰਦੀ ਐ। ਬਾਕੀ ਸਿਰੇ ਕਹਿੰਦੇ 6 ਮਹੀਨੇ ਲੈ ਲੈ ਤੇ ਤੋਂ ਖਾਈ ਜਾਂਦੇ ਆ, ਉਹ ਤਾਂ ਉੱਥੇ ਹੀ ਰਹਿ ਜਾਂਦੇ ਆ ਆਪਣੀ ਫਸਲ।
ਓ ਬੇਬੇ, ਮੈਂ ਤੈਨੂੰ ਕੇਰਾ ਕਹਿਤਾ, ਤੂੰ ਹੀ ਜਾਏਂਗੀ, ਉਹਦਾ ਨਾਲ ਮੈਂ ਜਾ ਕੇ ਕਰਦਾ ਗੱਲ।
ਠੀਕ ਐ ਪੁੱਤ, ਕਰ ਲੈ ਗੱਲ।
ਹਾਂ।
ਲੈ ਹੁਣ ਮੈਂ ਕਹਿ ਤਾਂ ਦਿੱਤਾ ਮੁੰਡੇ ਨੂੰ, ਕਿਤੇ ਆ ਵੀ ਦੀ ਕਲੇਸ਼ ਨਾ ਕਰਕੇ ਬਹਿ ਜਾਣ। ਹੁਣ ਛੁੱਟੀਆਂ ਦਾ ਕਰਕੇ ਉਹਨੂੰ ਕਾਮਲੀ ਨੂੰ ਆਈ ਨਹੀਂ ਆਉਂਦਾ ਵੀ ਬੇਬੇ 2 ਦਿਨ ਤੂੰ ਜਾਇਆ, ਮੈਂ 4 ਦਿਨ ਮਗਰੋਂ ਜਾਇਆ। ਨਾ ਇਹ ਤਾਂ ਉਹਦੇ ਨਾਲ ਕਲੇਸ਼ ਨਹੀਂ ਸੀ ਹੁੰਦਾ, ਨਾ ਇਹ ਕਹਾ ਮੁੰਡੇ ਨੂੰ ਆਈ ਨਹੀਂ ਸੀ ਕਹਿੰਦੀ। ਹੁਣ ਦੇਖੋ ਕੀ ਬਣਦਾ ਭਾਈ।
ਦੇਖ ਲੈ, ਨਹੀਂ ਤਾਂ ਉਹੀ ਗੱਲ 50,000 ਰੁਪਈਆ ਕਮਾ ਕੇ ਦਿੰਨੀ ਆ ਮਾਂ ਪੁੱਤਾਂ ਨੂੰ, ਤੇ ਨਾਲੇ ਦੇਖ ਲੈ ਆਹ ਪਏ ਲੀੜਿਆਂ ਦਾ ਢੇਰ ਲੱਗਿਆ। ਬੇਬੇ ਨੂੰ ਆਖਿਆ ਸੀ ਚਾਰ ਕੱਪੜੇ ਧੋ ਦੀ ਬੇਬੇ, ਕੱਲ ਦੇ ਪਏ ਨੂੰ ਮੈਂ ਜਿੱਕਰ ਕੱਲ ਤਾਂ ਉਹੀ ਗੱਲ ਮੈਂ ਇਹਨੂੰ ਆਈ ਸੀ ਵੀ ਅੱਜ ਮਿਲ ਜਾਣਗੀਆਂ ਇਹਨੂੰ ਛੁੱਟੀਆਂ, ਚੱਲ ਮੇਰੇ ਭਾਈ ਆਪੇ ਉਹਦਾ ਕੱਪੜਾ ਲੀੜਾ ਧੋਈ ਜਾਊਗੀ। ਨਾ ਤਾਂ ਕੱਪੜੇ ਧੋਣ ਚ ਉਹੀ ਗੱਲ ਕੋਈ ਹੈਲਪ ਕਰਦੀ ਐ ਤੇ ਨਾ ਕੋਈ ਘਰ ਦੇ ਕੰਮਾਂ 'ਚ। ਹੁਣ ਸਮਾਰ ਕੀ ਕਹਿੰਦੀ ਐ, ਹੁਣ ਕਹਿੰਦੀ ਹੁਣ ਪੇਕਿਆਂ ਨੂੰ ਤੁਰ ਜਾਂ ਪਹਿਲਾਂ ਜੋ ਮਿਲ ਗਈਆਂ ਛੁੱਟੀਆਂ। 50,000 ਰੁਪਈਆ ਚਾਹੀਦਾ ਇਹਨਾਂ ਨੂੰ, 50,000 ਤਾਂ ਇਹਨਾਂ ਨੂੰ ਚੜੇ ਮਹੀਨੇ ਦੇ ਦੇ ਲਿਆ ਕੇ, ਤੇ ਪੇਕਿਆਂ ਦਾ ਨਾਂ ਨਾ ਲਓ। ਉਹੀ ਗੱਲ ਤੁਹਾਨੂੰ ਸਾਰਾ ਦਿਨ ਤੁਹਾਡੇ ਖਾਤਰ ਮੈਂ ਮਸ਼ੀਨ ਆ ਕੋਈ ਕਮਾਉਣ ਵਾਲੀ, ਮੈਂ 2 ਦਿਨਾਂ ਦੇ ਪਿੰਡ ਵੀ ਨਹੀਂ ਜਾ ਸਕਦੀ ਹੈ।
ਮਾਸਟਰਨੀ ਜੀ, ਕੀ ਕਰੀ ਜਾਂਦੇ ਹੋ?
ਕੱਪੜੇ ਧੋਣੀ ਹੈ ਜੀ, ਹੋਰ ਕੀ ਕਰਦੀ ਆ? ਦੇਖ ਲਓ ਤੁਹਾਡੇ ਸਾਹਮਣੇ ਢੇਰ ਪਿਆ। ਤੇਰੀ ਮਾਂ ਨੇ ਦੇਖ ਲਾ ਡੱਕਾ ਨੀ ਕਦੇ ਤੋੜਿਆ। ਆਹ ਪਏ ਮੇਰੇ ਲੀੜੇ, ਹਫ਼ਤੇ ਦੇ ਕੱਪੜੇ ਪਏ ਧੋਣ ਵਾਲੇ, ਤੇ 50,000 ਰੁਪਇਆ ਮਾਂ ਪੁੱਤਾਂ ਨੂੰ ਚੜੇ ਮਹੀਨੇ ਚਾਹੀਦਾ ਤੁਹਾਨੂੰ।
ਉਹ 50,000 ਚਾਹੀਦੇ?
ਹਾਂ।
ਉਹ ਜਾ ਕੇ ਬਹਿ ਜਾਣੀ, ਤੂੰ ਨੌਕਰੀ ਕਰਦੀ ਆ ਆਰਾਮ ਨਾਲ ਪੱਖੇ ਥੱਲੇ। ਉਹ ਤੇ ਜਿਹੜਾ ਮੈਂ ਮਿੱਟੀ ਨਾਲ ਮਿੱਟੀ ਹੁੰਦਾ ਫਿਰਦਾ ਗਾ, ਉਹ ਮੇਰੇ ਬਾਰੇ ਕੋਈ ਨਹੀਂ ਸੋਚਦਾ।
ਤੈਂ ਤਾਂ ਜਰਕਦੇ ਨੇ ਕਹਿਤਾ ਨਾ 50,000, ਜਾ ਕੇ ਬਹਿ ਜਾਂਦੀ ਆਰਾਮ ਨਾਲ ਪੱਖੇ ਥੱਲੇ। ਪੱਖਿਆਂ ਥੱਲੇ ਬੈਠਣਾ ਕੋਈ ਇੰਨਾ ਸੌਖਾ ਨਹੀਂ, ਜਵਾਕਾਂ ਨਾਲ ਮੱਥਾ ਮਾਰਨਾ। ਮੈਂ ਤੈਨੂੰ ਦੱਸਾਂ, ਜਵਾਕਾਂ ਨੂੰ ਸਾਰੀ ਤਿਆਰੀ ਕਰਾਉਣੀ ਪੈਂਦੀ ਹੈ। ਮਾੜਾ ਜਿਹਾ ਕੋਈ ਫਰਕ ਰਹਿ ਗਿਆ ਬੱਚੇ ਦੇ ਉਹ ਚ, ਘਰ ਦੇ ਲਾਂਭਾ ਲੈ ਕੇ ਆ ਜਾਂਦੇ ਉਹ ਵੀ ਆ ਸਾਡੇ ਜਵਾਕ ਨੇ ਐ ਨਹੀਂ ਕਰਿਆ, ਐ ਨਹੀਂ ਕਰਿਆ, ਇਹਨੂੰ ਆ ਤੁਸੀਂ ਸਹੀ ਨਹੀਂ ਪੜਾਇਆ। ਤੈਨੂੰ ਪਤਾ ਹੀ ਉਹ ਬੁੜੀਆਂ ਆ ਕੇ ਉੱਥੇ ਲੜਦੀਆਂ ਨਾ, ਜੀ ਕਾਹਲੇ ਪੈਣ ਲਾਉਂਦੇ, ਕੰਨਾਂ ਚ ਉਂਗਲਾਂ ਦੇ ਕੇ ਬੈਠਣਾ ਪੈਂਦਾ ਹੈ।
ਉਹ ਮੇਰੀ ਗੱਲ ਸੁਣ ਤੂੰ, ਜੇ ਤੈਨੂੰ ਜਵਾਕ ਪੜਾਉਣੇ ਔਖੇ ਲੱਗਦੇ ਐ, ਹੁਣ ਤੈਨੂੰ ਛੁੱਟੀਆਂ ਤਾਂ ਹੋ ਹੀ ਗਈਆਂ, ਉਹ ਚਾਰ ਕੁ ਦਿਨ ਫਿਰ ਮੇਰੇ ਨਾਲ ਖੇਤ ਵਗ ਚੱਲਿਆ ਕਰੀ, ਆਪਣੇ ਮਟਰ ਲੱਗੇ ਹੋਏ ਨੇ, ਗ੍ਰੇਟ ਭਰਾ ਦਿਆ ਕਰੀ ਫਿਰ।
ਹਾਂ। ਐਂ ਕਰੋ ਜੀ, ਇੰਨੀ ਤੁਹਾਨੂੰ ਖੇਤ ਲਿਜਾਣ ਦਾ ਸ਼ੌਂਕ ਆ ਨਾ, ਮੈਂ ਨੌਕਰੀ ਛੱਡ ਹੀ ਦਿੰਨੀ ਆ।
ਨੌਕਰੀ ਛੱਡ ਦੇਣੀ ਐ?
ਹਾਂ, ਛੱਡਦਾ ਨਹੀਂ ਮੈਂ, ਤੁਹਾਡੇ ਨਾਲ ਖੇਤ ਹੀ ਵਗ ਚੱਲਿਆ ਕਰੂੰ। ਨਾਲੇ ਬੇਬੇ ਨੂੰ ਮੌਜ ਬਣ ਜੂਗੀ ਜਾਣ ਆਉਣ ਦੀ। ਬੇਬੇ ਕਹਿੰਦੀ ਮੈਂ ਆਵਦੇ ਪੇਕਿਆਂ ਦੇ ਔਖੀਆਂ ਪੇਕੀਆਂ ਨੇ, ਭਰਾ ਦਾ ਪਤਾ ਲੈਣ ਜਾਣਾ, ਮਾਮੇ ਦਾ ਤੇਰੇ ਦਾ। ਬੇਬੇ ਮਾਮੇ ਦਾ ਪਤਾ ਲਿਆਊਗੀ, ਮੈਂ ਤੁਹਾਡੇ ਨਾਲ ਖੇਤ ਵਗ ਚੱਲਿਆ ਕਰੂੰ। ਐ ਕਰੋ, ਮੇਰਾ ਖਹਿੜਾ ਛੱਡੋ, ਮੈਂ ਨੌਕਰੀ ਛੱਡਦੀ ਆ, ਕਰੋ ਗੱਲ।
ਅੱਛਾ ਅੱਛਾ, ਹੁਣ ਤੈਨੂੰ ਤਾਂ ਤਕਲੀਫ ਹੁੰਦੀ ਏ ਵੀ ਮੇਰੀ ਮਾਂ ਨੇ ਇਹ ਕੋ ਕਹਿਤਾ ਵੀ ਮੈਂ ਉਹਦੇ ਪੇਕੀ ਜਾ ਕੇ ਆਉਣਾ ਹੈ।
ਹਾਂ।
ਉਹ ਮੇਰੀ ਗੱਲ ਸੁਣ ਲੈ, ਤੈਨੂੰ ਰੋਜ਼ ਉਹ ਰੋਟੀਆਂ ਪਕਾ ਕੇ ਦਿੰਦੀ ਏ, ਪਰੌਠੇ ਪਕਾ ਪਕਾ ਦਿੰਦੀ ਏ ਦੇਸੀ ਘਿਓ ਦੇ। ਮੈਨੂੰ ਤਾਂ ਪਰਦੇਸੀ ਪਾਉਂਦੀ ਏ, ਤੈਨੂੰ ਪਾਉਂਦੀ ਏ ਦੇਸੀ, ਤੇ ਹੁਣ ਤੈਨੂੰ ਰੋਟੀਆਂ ਪਕਾਉਣੀਆਂ ਪੈਣੀਆਂ, ਹੁਣ ਤੈਨੂੰ ਐਂ ਲੱਗਦਾ ਹੈ।
ਪੁੰਨ ਨੀ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸਾਂ, ਤੇਰੀ ਮਾਂ ਮੈਨੂੰ ਪੁੰਨ ਨਹੀਂ ਦੇਸੀ ਘਿਓ ਦੇ ਪਰੌਂਠੇ ਪਕਾ ਕੇ ਦਿੰਦੀ, 50,000 ਨੂੰ ਪਕਾ ਕੇ ਦਿੰਦੀ ਏ, ਜਿਹੜਾ 50,000 ਰੁਪਇਆ ਲੈ ਕੇ ਹੱਥ ਤੇ ਧਰਦੀ ਆ। ਐ ਦੇਖ ਲਓ, ਕਿਸੇ ਦਾ ਮਰਜ਼ੀ ਹੁੰਦਾ, ਸਰਕਾਰੀ ਨੌਕਰੀ ਵਾਲੀ ਨਾ ਕੋਈ 5 ਰੁਪਏ ਨਹੀਂ ਦਿੰਦੀ, ਅਗਲੀ ਉਹਦੇ ਖਾਤੇ 'ਚ ਜਮ੍ਹਾਂ ਕਰਦੀ ਏ, ਤੇ ਮੇਰੇ ਸਿਰ ਤੋਂ ਤੁਹਾਡੀ ਸਾਰੀ ਕਬੀਲਦਾਰੀ ਚੱਲਦੀ ਏ।
ਉਹ ਮੇਰੀ ਗੱਲ ਸੁਣ ਲੈ,
ਤੇ ਜੇ ਮੈਂ ਚਾਰ ਛੁੱਟੀਆਂ ਚ ਹੁਣ ਤੁਹਾਨੂੰ ਜਾਣ ਨੂੰ ਕਿਹਾ ਵੀ ਮੈਂ ਜਾ ਕੇ ਆਉਣਾ, ਹੁਣ ਤੁਸੀਂ ਮਾਂ ਪੁੱਤ ਕਲੇਸ਼ ਪਾ ਕੇ ਖੜ ਗਏ। ਐ ਕਰੋ, ਇੱਕ ਪਾਸਾ ਕਰ ਲਓ, ਜਾਂ ਤਾਂ ਮੈਂ ਨੌਕਰੀ ਛੱਡ ਦਿਆਂ ਜਾਂ ਮੈਂ ਪਿੰਡ ਜਾਊਂ। ਬੇਬੇ ਨਾਲ ਗੱਲ ਕਰ ਲੈ, ਬੇਬੇ ਨੂੰ ਪੁੱਛ ਲੈ, ਮੈਂ ਪੁੱਛ ਲੈਣੀ ਬੇਬੇ ਨੂੰ। ਦੱਸੇ ਬੇਬੇ ਮੈਨੂੰ, ਬੇਬੇ ਨੂੰ ਨੌਕਰੀ ਚਾਹੀਦੀ ਹੈ ਕਿ ਬੇਬੇ ਨੂੰ ਪੈਸੇ ਚਾਹੀਦੇ?
ਨਾ ਨੌਕਰੀ ਛੱਡਦੀ ਐ ਤੂੰ? ਫਿਰ ਇੱਕ ਗੱਲ ਤੇ ਤੂੰ ਸਾਨੂੰ ਐਂ ਕਹਿੰਦੀ, ਤੂੰ ਧਮਕੀਆਂ ਦਿੰਦੀ ਐ ਸਾਨੂੰ ਵੀ ਨੌਕਰੀ ਛੱਡਦੀ ਐ।
ਹਾਂ, ਮੈਂ ਛੱਡਦੀ ਹਾਂ। ਧਮਕੀ ਕਾਹਦੀ ਹੈ?
ਉਹ ਮੇਰੀ ਗੱਲ ਸੁਣ ਲੈ, ਅਸੀਂ ਕੋਈ ਆਪਣੇ ਘਰ 'ਚ ਬਣਾਉਣ ਵਾਲਾ ਕੌਣ ਹੈ?
ਹੈਂ? ਫਿਰ ਮੈਨੂੰ ਐ ਦੱਸੋ।
ਕੱਲਾ ਕੱਲਾ ਮੈਂ, ਤੇਰੇ ਰੁਪਈਏ ਮੇਰੇ ਰੁਪਈਏ ਕੋਈ ਅੱਡ ਨਹੀਂ?
ਨਹੀਂ ਮੈਨੂੰ
ਜਿਹੜੇ ਮੈਂ ਖੇਤੀ ਕਰਦਾ, ਮੈਂ ਮਿੱਟੀ ਨਾਲ ਮਿੱਟੀ ਹੁੰਨਾ, ਜਿਹੜੀਆਂ ਸਬਜ਼ੀਆਂ ਖਾਂਦੇ ਹੋ, ਦੁੱਧ ਪੀਂਦੇ ਹੋ,
ਤੇ ਜੇ ਮੈਂ ਅੱਡ ਮੰਨਦੀ ਹਾਂ ਫਿਰ ਮੈਂ ਮੇਰੀ ਗੱਲ ਵੀ ਸੁਣ ਲੈ, ਜੇ ਮੈਂ ਅੱਡ ਮੰਨਦੀ ਹਾਂ ਤੇ ਮੈਂ ਜਮਾ ਨਾ ਕਰ ਦਿਆਂ, ਅੱਜ ਖਾਤੇ 'ਚ ਨਾ ਧਰ ਦਿਆਂ 50,000 ਰੁਪਇਆ ਜਿਹੜਾ ਤੁਹਾਡੇ ਘਰੇ ਲਾਈ ਜਾਂਦੀ ਆ ਮੈਂ।
ਉਹ ਕਮਾਲ ਦੀ ਗੱਲ ਹੈ, ਤੂੰ ਸਾਡੇ ਘਰ ਗੱਡੀਆਂ ਕੋਲੋਂ ਜਾਣੀ ਹੈ ਤੂੰ।
ਹਾਂ, ਨਾ ਮੈਨੂੰ ਪਤਾ ਨਹੀਂ ਕੋਈ ਗੱਲ ਮੇਰੀ ਕੋਈ ਨਾ, ਮੇਰੀ ਕੋਈ ਜ਼ਿੰਦਗੀ ਨਹੀਂ। ਜੇ ਮੈਨੂੰ ਚਾਰ ਛੁੱਟੀਆਂ ਮਿਲਣਗੀਆਂ ਉਦੋਂ ਤੁਸੀਂ ਕਲੇਸ਼ ਕਰਨ ਲੱਗ ਜਾਂਦੇ ਹੋ ਮਾਂ ਪੁੱਤ। ਜਦੋਂ ਮੈਂ ਅੱਠ ਨੂੰ ਤੜਕੇ ਜਾਂਦੀ ਹਾਂ, ਮੈਂ 8 ਵਜੇ ਜਾਂਦੀ ਹਾਂ, 5 ਵਜੇ ਆਉਂਦੀ ਹਾਂ ਮੁੜ ਕੇ, ਸਾਰਾ ਦਿਨ ਉਹੀ ਗੱਲ ਉੱਥੇ ਖੱਪਦੀ ਹਾਂ ਬਹਿ ਕੇ, ਆ ਲੀੜੇ ਮੈਂ ਆ ਕੇ ਧੋਨੀ ਆ।
ਉਹ ਮੇਰੀ ਗੱਲ ਸੁਣੋ, ਨਾ ਤਾਂ ਬੇਬੇ ਜਾਵੇ ਪੇਕੀ, ਨਾ ਤੂੰ ਜਾਈ। ਤੁਸੀਂ ਐਂ ਕਰੋ, ਮੈਂ ਤਾਂ ਦਿਹਾੜੀ ਵਾਲੇ ਜਾਣੇ ਬੰਦ ਕਰ ਦੇਣਾ, ਤੁਸੀਂ ਮੇਰੇ ਨਾਲ ਮਟਰ ਤੜਾਉਣ ਚੱਲਿਆ ਕਰੋ, ਤੁਸੀਂ ਗ੍ਰੇਟ ਭਰਿਆ ਕਰੋ, ਕਰੋ ਕੰਮ ਸਿੱਧੀ ਹੋ ਕੇ।
ਬੇਬੇ ਤੋਂ ਭਰਾ ਲਾ ਗ੍ਰੇਟ, ਬੇਬੇ ਤੋਂ ਕੁਛ ਮਰਜ਼ੀ ਕਰਾ ਲਾ, ਬੇਬੇ ਨੂੰ ਖੇਤ ਲਿਆ ਕਿਤੇ ਮਰਜ਼ੀ ਲਿਆ, ਮੈਂ ਤਾਂ ਉਹਦੇ ਪੇਕੀ ਜਾ ਕੇ ਆਊਂ।
ਹਾਂ,
ਮੈਂ ਤੈਨੂੰ ਦੱਸਾਂ, ਮੇਰੇ ਨਾਲ ਬਹਿਸ ਨਾ ਕਰ ਜਾ।
ਪੇਕੀ ਪੁੱਕੀ ਕਿਤੇ ਨਹੀਂ ਜਾਣਾਗਾ, ਬੇਬੇ ਨਾਲ ਕਰ ਲੈ ਜਾ ਕੇ ਰਹੇ, ਮੈਂ ਤਾਂ ਖੇਤ ਲੈ ਕੇ ਜਾਊਂਗਾ ਉਸਨੂੰ।
ਹਾਂ, ਮੈਂ ਤਾਂ ਫਿਰ ਖੇਤ ਜਾਂਦੀ ਨਹੀਂ, ਮੇਰੀ ਵੀ ਜਿੱਦ ਹੈ, ਜਾਂ ਮੈਂ ਨੌਕਰੀ ਕਰੂੰ ਜਾਂ ਮੈਂ ਖੇਤ ਜਾਊਂ, ਮੈਂ ਵੀ ਇੱਕ ਹੀ ਕੰਮ ਕਰੂੰਗੀ। ਕੋਈ ਨਹੀਂ, ਮੈਂ ਬੇਬੇ ਨੂੰ ਦਿੰਨੀ ਆ ਪਤਾ, ਉਸੇ ਨੂੰ ਕਰਦੀ ਆ ਸੁਣਾਈ ਵੀ ਮਾਤਾ ਦੇਖ ਲਾ, ਜਾਂ ਤਾਂ ਫਿਰ ਨੌਕਰੀ ਛਡਾ ਲਾ ਤੇ ਜਾਂ ਫਿਰ ਖੇਤ ਭੇਜ ਲਾ ਤੇ ਜਾਂ ਫਿਰ ਆਵਦੇ ਪੇਕੀ ਵਗ ਜਾ। ਤੁਹਾਨੂੰ ਤਾਂ ਸੌ ਸੌ ਚੀਜ਼ਾਂ ਚਾਹੀਦੀਆਂ, ਮੇਰੀਆਂ ਚਾਰ ਛੁੱਟੀਆਂ ਤੇ ਕਲੇਸ਼ ਪਾ ਕੇ ਬਹਿ ਜਾਂਦੇ ਆ।
ਬੇਬੇ ਖੜੀ ਹੋ ਪਈ, ਮੇਰੀ ਗੱਲ ਸੁਣ। ਨਾ ਲਾ ਕੇ ਉਂਗਲਾਂ ਤੋਰਤਾ ਮੇਰੇ ਕੋਲੇ, ਤੂੰ ਕਹਿੰਦੀ ਮੈਨੂੰ ਜਾਣ ਨਹੀਂ ਦਿੰਦੀ, ਕੀ ਗੱਲ ਆ?
ਕਿਉਂ ਭਾਈ, ਫਿਰ ਮੈਂ ਤਾਂ ਸੱਚੀ ਗੱਲ ਦੱਸੀ ਐ।
ਹੂੰ
ਮੈਂ ਤੈਨੂੰ ਆਉਣ ਸਾਰ ਪਹਿਲਾਂ ਤੈਨੂੰ ਪੁੱਛਿਆ ਸੀਗਾ, ਤੂੰ ਕਹਿੰਦੀ ਮੈਂ ਜਾਣ ਨਹੀਂ ਦਿੰਦੀ, ਮੈਂ ਜਾਊਂਗੀ ਪਿੰਡ। ਮੈਂ ਮੁੰਡੇ ਨੂੰ ਕਹਿਤਾ ਭਾਈ ਮੈਨੂੰ ਹਰਪ੍ਰੀਤ ਤਾਂ ਜਾਣ ਨਹੀਂ ਦਿੰਦੀ, ਕਹਿੰਦੇ ਤੇਰਾ ਮਾਮਾ ਬਿਮਾਰ ਆ, ਮੈਂ ਪਤਾ ਲੈ ਕੇ ਆਉਣਾ। ਮੇਰੀ ਗੱਲ ਸੁਣ, ਮੈਂ ਤਾਂ ਇੱਕ ਰਾਤ ਲਾ ਕੇ ਆ ਜਾਊਂਗੀ।
ਬੇਬੇ ਇੱਕ ਗੱਲ ਕਰ ਲੈ ਭਈ, ਜਾਂ ਤਾਂ ਮੈਂ ਕਰੂੰਗੀ ਨੌਕਰੀ ਤੇ ਜਾਂ ਜਾਊਂਗੀ ਖੇਤ। ਤੇਰਾ ਮੁੰਡਾ ਕਹਿੰਦਾ ਮੇਰੇ ਨਾਲ ਖੇਤ ਚੱਲ, ਮੈਂ ਤਾਂ ਭਾਈ ਨੌਕਰੀ ਛੱਡਦੀ ਆ, ਜੇ ਮਨਜ਼ੂਰ ਆ ਦੱਸੋ।
ਉਹ ਤਾਂ ਭਾਈ ਤੂੰ ਜਾਣੇ ਮੁੰਡਾ ਜਾਣੇ, ਤੁਹਾਡਾ ਘਰ ਆ ਤੁਹਾਡਾ ਬਾਹਰ ਹੈ, ਚਾਹੇ ਤਾਂ ਨੌਕਰੀ ਤੇ ਜਾ ਚਾਹੇ ਖੇਤੀ ਕਰ ਲਓ, ਉਹ ਤਾਂ ਤੁਸੀਂ ਦੋਨੇ ਜੀ ਆਪਦੀ ਬਣੀ ਆਪ ਨਿਬੇੜੋ, ਤੀਜਾ ਤੁਹਾਡੇ ਵਿੱਚ ਕੌਣ ਆ ਬੰਦਾ?
ਹਾਂ,
ਮੈਨੂੰ ਐ ਤਾਂ ਲੈ ਮੈਂ ਕਿ ਤੇ ਧਰ ਕੇ ਲੈ ਜਾਊਂਗੀ।
ਤੀਜੀ ਤੂੰ ਐ, ਤੂੰ ਲੜਾਈ ਤਾਂ ਤੂੰ ਹੀ ਪਵਾਉਣੀ ਐ ਸਾਡੀ ਤੀਜੀ, ਹੋਰ ਤੀਜਾ ਕੌਣ ਹੈ?
ਫਿਰ ਤੁਸੀਂ ਦੋਨੇ ਕਮਾ ਲਓ ਖਾ ਲਓ, ਤੂੰ ਨੌਕਰੀ ਕਰ ਲਓ ਖੇਤੀ ਕਰ ਲਓ, ਮੈਂ ਆਪਦੇ ਪੇਕੀ ਜਾ ਕੇ ਬਹਿ ਜਾਣੀ। ਜੇ ਮੈਂ ਲੜਾਈ ਪਵਾਉਣੀ ਆ, ਮੈਂ ਕਿਹੜਾ ਘਰੇ ਕੰਮ ਨਹੀਂ ਕਰਦੀ, ਮੈਂ ਕੀ ਵਿਹਲੀ ਖਾਨੀ ਆ? ਸਾਰਾ ਦਿਨ ਛੱਡ ਕੇ ਤੜਕੇ ਤੁਰ ਜਾਨੀ ਆ, ਰੋਟੀਆਂ ਤਾਂ ਤੇਰੇ ਟਿਫਨ 'ਚ ਪਰਾਂਠੇ ਪਕਾ ਪਕਾ ਮੈਂ ਪਾਉਣੀ ਆਂਗੀ, ਸਾਰਾ ਦਿਨ ਪਸ਼ੂ ਸਾਂਭਦੇ ਆ, ਮਗਰੋਂ ਸੰਭਰ ਸੰਭਰਾਈ ਕਰਦੇ ਆ, ਲੀੜੇ ਧੋਣੀ, ਸਭ ਕੁਝ ਕਰਦੀ ਆ।
ਉਹ ਲੀੜੇ ਤਾਂ ਉਹ ਪਏ ਬੇਬੇ ਢੇਰ ਲੱਗੇ, ਲੀੜੇ ਤਾਂ ਮੈਂ ਧੋਣੀ ਹੁਣ।
ਉਹ ਤਾਂ ਭਾਈ ਹੁਣ ਕਹਿੰਦੇ ਤੂੰ ਹੀ ਸੱਚੀ ਹੁੰਨੀ ਆ, ਜਿਹੜੇ ਅੱਜ ਤੜਕੇ ਲੀੜੇ ਸੀ ਮਾੜੇ ਜਿਹੇ ਮੈਥੋਂ ਧੋਤੇ ਨੀ ਗਏ, ਮੈਨੂੰ ਆਖਦੇ ਚੱਲ ਸਵੇਰੇ ਇਕੱਠੇ ਧੋ ਦੂੰ, ਅੱਜ ਤਾਂ ਉਹ ਹੀ ਸੱਚੀ ਹੁੰਨੀ ਆ, ਮੈਂ ਲੀੜੇ ਧੋਣੇ, ਅੱਗੇ ਤੋਂ ਜਾਂਦੀ ਹੋਈ ਲੀੜੇ ਧੋ ਕੇ ਜਾਂਦੀ ਆ।
ਫਿਰ ਤੂੰ ਹੁਣ ਤਾਂ ਧੋਣੀ ਆ, ਤੇਰੇ ਸਾਹਮਣੇ ਉਹ ਲੱਗਿਆ ਪਿਆ ਢੇਰ। ਹੁਣ ਤੈਨੂੰ ਐ ਪਤਾ ਲੱਗ ਗਿਆ ਸੀ ਵੀ ਉਹਨੂੰ ਮਿਲ ਗਈਆਂ ਛੁੱਟੀਆਂ, ਜਿੰਨਾ ਕੰਮ ਹੁਣ ਤਾਂ ਸਾਰਾ ਇਕੱਠਾ ਕਰਕੇ ਧਰ ਦਿਆਂ। ਤੇਰਾ ਮੁੰਡਾ ਤਾਂ ਕਹਿੰਦਾ ਮੇਰੇ ਨਾਲ ਖੇਤ ਵਗ ਚੱਲ, ਤੇ ਤੂੰ ਕਹਿੰਦੀ ਘਰ ਦੇ ਕੰਮ ਕਰ ਲਾ। ਬਈ ਮੈਨੂੰ ਮਿਲੀਆਂ 8 ਛੁੱਟੀਆਂ, ਮੈਂ ਤਾਂ 8 ਦਿਨਾਂ ਦੇ ਪੇਕੀ ਲਾ ਕੇ ਆਉਣੇ ਆ। ਜੇ ਤਾਂ ਪੇਕੀ ਜਾਣ ਦਿਓਗੇ ਤਾਂ ਤਾਂ ਮੈਂ ਕਰੂੰਗੀ ਨੌਕਰੀ, ਨਹੀਂ ਮੈਂ ਤਾਂ ਨੌਕਰੀ ਛੱਡੂੰਗੀ ਫਿਰ। ਹਾਂ,
ਨੌਕਰੀ ਛੱਡ ਕੁਛ ਮਰਜ਼ੀ ਕਰ, ਤੈਨੂੰ ਤਾਂ ਛੁੱਟੀਆਂ ਮਿਲ ਗਈਆਂ, ਤੂੰ ਤਾਂ ਆਪਦੇ ਪੇਕੀ ਵਗ ਜਾਏਂਗੀ, ਮੈਨੂੰ ਤਾਂ ਛੁੱਟੀਆਂ ਸਾਰੀ ਉਮਰ ਮਿਲਦੀਆਂ ਨਹੀਂ, ਮੇਰੇ ਤਾਂ ਧੰਦੇ ਨਹੀਂ ਨਿਬੜਦੇ ਘਰੋਂ। ਤੂੰ ਤਾਂ ਹੁਣ ਬੈਠੀ ਹੋਣ ਉਂਗਲ ਤੇ ਕੱਲੀ ਤੇ ਹੁਕਮ ਚਲਾਉਣੀ, ਐ ਨਹੀਂ ਚੱਲਦੇ ਭਾਈ ਜਿਵੇਂ ਤੂੰ ਕਰਦੀ ਐ।
ਐਂ ਚੱਲਣਗੇ ਬੇਬੇ ਫਿਰ, ਜੇ ਨੌਕਰੀ ਕਰਾਉਣੀ ਹੈ ਇੱਕ ਚੀਜ਼ ਹੀ ਚੱਲੂਗੀ ਬਈ, ਜਾਂ ਤਾਂ 50,000 ਰੁਪਇਆ ਮਿਲੂਗਾ। 50,000 ਰੁਪਇਆ ਤਾਂ ਤੁਸੀਂ ਚੜੇ ਮਹੀਨੇ ਮਾਂ ਪੁੱਤ ਕਹਿੰਦੇ ਨੇ ਕਿੱਦੇ ਆਉਣਗੇ ਅੱਜ, ਕਿੱਦੇ ਆਊਗੀ ਤੇਰੀ ਤਨਖਾਹ, ਛੇਤੀ ਫੜਾ ਦੇ ਸਾਨੂੰ।
ਨੌਕਰੀ ਕੋਈ ਕਰਕੇ ਮੇਰੇ ਪੇਕਿਆਂ ਨੂੰ ਨੀ ਦਿੰਦੀ, ਕੋਈ ਮੇਰੇ ਭਰਾ ਭਤੀਜਿਆਂ ਨੂੰ ਨੀ ਦਿੰਦੀ, ਨੌਕਰੀ ਕਰਕੇ ਆਪਦੇ ਘਰ 'ਚ ਹੀ ਲਾਉਣੀ ਆ, ਤੇਰੇ ਜਵਾਕ ਹੀ ਸੌਖੇ ਪਾਲ ਲੇਗੀ, ਉਹ ਕੋਈ ਕੰਮ ਮੈਨੂੰ ਤਾਂ ਦਿੰਦੀ ਨੀਗੀ। ਮੈਂ ਜਾਂ ਇਹ ਦੱਸ ਵੀ ਭਾਈ ਤੂੰ ਤਾਂ ਆਪਦੇ ਭਰਾਵਾਂ ਨੂੰ ਕੋਈ ਭਤੀਜਿਆਂ ਨੂੰ ਲੀੜੇ ਲੈ ਲੈ ਦੇ ਦਿੰਦੀ ਆ, ਆਈ ਮੇਰੀ ਤਨਖਾਹ ਤੇ ਕਿਹਨੂੰ ਦੇ ਤੇ ਮੈਂ ਲੈ ਕੇ ਲੀੜੇ, ਤੁਹਾਡੇ ਘਰ ਹੀ ਲੱਗਦੇ ਆ।
ਨਾ ਫਿਰ ਮੈਂ ਕਿਹੜਾ ਪੇਕੀ ਦੇ ਕੇ ਆਉਣੀ ਆ ਪੈਸੇ, ਮੈਂ ਕਿਹੜਾ 50,000 ਚਾਹੁੰਦੀ ਹਾਂ ਭਰਜਾਈਆਂ ਨੂੰ ਜਾਂ ਭਤੀਜਿਆਂ ਨੂੰ ਕੋਈ ਮੈਂ ਵਰਦੀਆਂ ਲੈ ਕੇ ਦੇਈ, ਮੈਂ ਕਿਹੜਾ ਲੈ ਕੇ ਆਉਣੀ ਆ?
ਭਾਈ ਮੇਰਾ ਖਹਿੜਾ ਛੱਡ, ਇੱਥੋਂ ਤਾਈਂ ਤੇਰਾ ਘਰ ਲਿਆ ਤਾਂ ਬੰਨ ਤਾਂ ਬਣਾ ਤਾਂ ਸਭ ਕੁਝ ਕਰਤਾ, ਐਦੋਂ ਬਾਅਦ ਚਾਹੇ ਤਾਂ ਨੌਕਰੀ ਕਰ ਚਾਹੇ ਆਪਦੇ ਘਰ ਦੇ ਕੰਮ ਕਰ, ਮੈਥੋਂ ਤਾਂ ਹੁੰਦੇ ਨੀ।
ਕੰਮ ਤਾਂ ਬੇਬੇ ਕਰਨੇ ਪੈਣਗੇ ਜੇ ਡਿਊਟੀ ਕਰਵਾਉਣੀ ਹੈ। ਕੰਮ ਤਾਂ ਜਿਹੜਾ ਵਾਅਦਾ ਕਰਿਆ, ਜਿੱਦੇ ਮੈਂ ਤੈਨੂੰ ਦੱਸ ਕਿਹਾ ਸੀ ਵੀ ਦੇਖ ਬੇਬੇ ਨੌਕਰੀ ਤੇ ਭਾਈ ਤਾਂ ਲੱਗੂਗੀ ਤੇ ਜੇ ਕੰਮ ਕਰੇਂਗੀ ਘਰ ਦੇ, ਉਹਦੇ ਤਾਂ ਤੂੰ ਕਹਿੰਦੀ ਮੈਨੂੰ ਤਾਂ 50,000 ਰੁਪਇਆ ਚਾਹੀਦਾ ਭਾਈ, ਕੰਮ ਮੈਂ ਆਪੇ ਕਰੂੰਗੀ। ਹੁਣ ਤੂੰ ਕੰਮਾਂ ਵੇਲੇ ਵੀ ਪਿੱਛੇ ਹਟਦੀ ਐ, ਹੁਣ ਤੂੰ ਸਰੀਕੇ ਕਰਨ ਲੱਗ ਗਈ।
ਕੰਮਾਂ ਵੇਲੇ ਨਹੀਂ ਫਿਰ ਜੇ ਮੈਂ ਤਾਂ ਸਰੀਕੇ ਕਰੂੰਗੀ ਭਾਈ ਜਦੋਂ ਤੂੰ ਕਰਦੀ ਹੈਗੀ, ਜੇ ਛੁੱਟੀਆਂ ਤੈਨੂੰ ਵੱਡੀਆਂ ਮਿਲਿਆ ਕਰਨਗੀਆਂ ਉਦੋਂ ਮੈਂ ਤਾਂ ਅੱਧੀਆਂ ਛੁੱਟੀਆਂ 'ਚ ਪੇਕੀ ਜਾਇਆ ਕਰੂੰ, ਜੇ ਹੁਣ ਤੈਨੂੰ 10 ਛੁੱਟੀਆਂ ਮਿਲ ਗਈਆਂ ਮੈਂ ਤਾਂ 5 ਦਿਨ ਪੇਕੀ ਲਾ ਕੇ ਫੇਰ ਕੰਮ ਕਰੂੰਗੀ, ਮੈਥੋਂ ਤਾਂ ਹੁੰਦਾ ਨੀ।
ਐ ਨਹੀਂ ਫਿਰ ਮਾਤਾ, ਜਿਵੇਂ ਤੂੰ ਕਹਿੰਦੀ ਆ ਕੰਮ ਵੰਡੇ ਜਾਂਦੇ। ਪਹਿਲਾਂ ਤਾਂ ਮੈਂ ਹੀ ਜਾਊਂ ਛੁੱਟੀਆਂ 'ਚ, ਮੈਨੂੰ ਜਾਣ ਦੇ ਦਿਓ। ਮਗਰੋਂ ਭਾਵੇਂ ਤੂੰ 2 ਦਿਨ ਲਾਈ, 4 ਦਿਨ ਲਾਈ, ਮੇਰੇ ਕੰਨੋਂ ਤਾਂ ਤੇਰਾ ਮੁੰਡਾ ਆਪੇ ਰੋਟੀਆਂ ਪਕਾ ਕੇ ਖਾ ਲਿਆ ਕਰੇ, ਮੈਨੂੰ ਕੋਈ ਟੈਨਸ਼ਨ ਨਹੀਂ ਫਿਰ। ਮੈਂ ਤੈਨੂੰ ਦੱਸਾਂ।
ਅੱਛਾ, ਮੇਰਾ ਮੁੰਡਾ ਆਪੇ ਪਕਾ ਕੇ ਖਾ ਲਿਆ ਕਰੇ, ਤੂੰ ਕਾਹਦੀ ਖਾਤਰ ਲਿਆਉਂਦੀ ਆ ਘਰੇ? ਕੱਲੀ ਤੂੰ ਸਕੂਲਾਂ ਜਾਣ ਵਾਸਤੇ ਆ? ਉੱਥੇ ਬਹਿ ਕੇ ਪੱਖੇ ਥੱਲੇ ਮੁੜੇ ਆਉਣੀ ਹੈਗੀ ਮੌਜ ਨਾਲ, ਕੱਲੇ ਪਿੰਨ ਨਾਲ ਮਾੜਾ ਜਿਹਾ ਪਤਾ ਨੀ ਕੰਮ ਜਵਾਕਾਂ ਨੂੰ ਕਰਾਉਣਾ, ਪਤਾ ਨੀ ਨਹੀਂ ਕਰਾਉਣਾ। ਜਵਾਕ ਆ ਕੇ ਕਹਿੰਦੇ ਮੇਰੇ ਵਰਗੇ ਜਿਹੜੇ ਘਰਾਂ ਨੇ ਹੁੰਦਾ ਉਹ ਟਿਊਸ਼ਨ ਤੇ ਲਾਉਣਾ, ਉੱਥੇ ਪੜਾਉਣਾ ਨਾ ਨੀ, ਕੱਲੀਆਂ ਖਾ ਕੇ ਪਰੌਂਠੇ ਮੁੜੇ ਆਉਣੀਆਂ।
ਐ ਕਰ ਬੇਬੇ, ਚੱਕ ਪਰਸ, ਅਜੇ ਛੁੱਟੀਆਂ ਖਤਮ ਹੋ ਗਈਆਂ ਨਾ, ਮੇਰੀ ਥਾਂ ਤੇ ਤੂੰ ਜਾਈ ਪੜਾਉਣ ਜਵਾਕਾਂ ਨੂੰ, ਪੜਾ ਕੇ ਦੇਖੀ ਇੱਕ ਦਿਨ, ਸਾਂਭ ਕੇ ਦੇਖੀ, ਆਪਦੀ ਔਲਾਦ ਨਹੀਂ ਕਿਸੇ ਤੋਂ ਸਮਝਦੀ।
ਨਹੀਂ ਬਸ ਕਰ ਭਾਈ, ਬਸ ਕਰ, ਤੂੰ ਜਿੱਤੀ ਮੈਂ ਹਾਰੀ, ਬਥੇਰਾ ਮੈਂ ਪੜਾ ਦੂੰ ਜਵਾਕਾਂ ਨੂੰ ਤੇਰੇ ਬਾਅਦ ਮੈਨੂੰ ਕਿਹੜਾ ਪੜਨਾ ਨਹੀਂ ਆਉਂਦਾ। ਹੁਣ ਦੀਆਂ ਤਾਂ ਤੁਹਾਡੀਆਂ 12 ਪੜੀਆਂ ਤੇ ਉਦੋਂ ਦੀਆਂ ਮੇਰੀਆਂ 4 ਪੜੀਆਂ, ਮੈਂ ਤੁਹਾਡੀ ਗੋਡੀ ਲਵਾ ਦੂੰਗੀ। ਕਰੀ ਮੇਰੇ ਨਾਲ ਗੱਲ, ਦੱਸ ਕਿੰਨਾ
ਐ ਕਰ, ਲੱਗ ਜਾ ਨਾ ਫਿਰ ਮਾਸਟਰਨੀ, ਤੂੰ ਵੀ ਲੱਗ ਜਾ।
ਨਹੀਂ।
50,000 ਮੈਂ ਕਮਾਉਂਦੀ 50 ਤੂੰ ਲਿਆ ਕਰੇਂਗਾ, 15 ਲੱਖ ਬਣ ਜਾ ਕਰੂ।
ਨਹੀਂ ਤੂੰ ਟਿਕ ਜਾ, ਟਿਕ ਜਾ, ਟਿਕ ਜਾ। ਜਿਹਦੇ ਕਰਮਾਂ 'ਚ ਨੌਕਰੀ ਹੈ ਤੈਨੂੰ ਮਿਲ ਗਈ, ਮੇਰੇ ਵਰਗੇ ਦੇ ਕਰਮਾਂ 'ਚ ਹੈ ਹੀ ਨਹੀਂ ਸੀ। ਜਿੰਨਾ ਤੂੰ ਪੜਾਉਣੀ ਲੈ ਮੈਂ ਵਗ ਚੱਲੂ ਸਕੂਲ 'ਚ, ਸਾਰੀਆਂ ਮਾਸਟਰੀਆਂ ਤੁਸੀਂ ਜ਼ੋਰ ਲਾ ਲਿਓ, ਉਦੋਂ ਵੱਧ ਪੜਾ ਦੂੰ ਮੈਂ।
ਐ ਕਰੀ ਬੇਬੇ, ਕੋਈ ਨਹੀਂ, ਜਿੱਦਾਂ ਸਕੂਲ ਲੱਗਿਆ ਨਾ ਤੈਨੂੰ ਨਾਲ ਲੈ ਕੇ ਜਾਊਂਗੀ ਵੀ ਭਾਈ ਮੇਰੀ ਸੱਸ ਪੜਾਊਗੀ, ਮੇਰੀ ਸੱਸ ਆ ਗਈ ਹੁਣ ਵੱਡੀ ਮਾਸਟਰਨੀ, ਹੁਣ ਤੂੰ ਲੱਗੇਗੀ, ਤੂੰ ਕਰੇਂਗੀ ਡਿਊਟੀਆਂ। ਹੁਣ 50,000 ਰੁਪਏ ਨੇ ਜਰਕਦੇ ਨੇ ਫੜ ਲੈਣੀ ਮੈਂ ਤੈਨੂੰ ਦੱਸਾਂ। ਐਂ ਦੱਸ ਦੇ, ਜਾਂ ਤਾਂ ਐ ਕਹੇ ਵੀ ਪੈਸੇ ਮੇਰੇ ਭਾਈ, ਤੂੰ ਐ ਕਹਿੰਦੀ ਮੈਂ ਤਾਂ ਜਮਾ ਕਰੂੰ, ਜਾਂ ਤਾਂ ਦੇਖ ਪੈਸੇ ਫੜਨੇ ਛੱਡ ਦੇ, ਜਾਂ ਤਾਂ ਮੈਂ ਪੈਸੇ ਜਮਾ ਕਰੂੰ। ਤੇ ਜੇ ਪੈਸੇ ਫੜਨੇ ਫਿਰ ਤਾਂ ਕੰਮ ਵੀ ਕਰਨੇ ਪੈਣਗੇ ਤੇ ਤੈਨੂੰ ਇੱਥੇ ਘਰੇ ਰਹਿਣਾ ਵੀ ਪਊਗਾ। ਛੁੱਟੀਆਂ ਤੋਂ ਪਹਿਲਾਂ ਮੈਂ ਜਾਊਂਗੀ।
ਨਾ ਤਾਂ ਮੈਂ ਤੇਰੇ ਪੈਸੇ ਫੜਾਂ, ਨਾ ਮੈਂ ਕਹਿੰਦੇ ਤੇਰੇ ਕਹਿੰਦੇ ਘਰੇ ਰਹਾਂ, ਮੈਨੂੰ ਤਾਂ ਲੋੜ ਨਹੀਂ, ਆਪਦੀ ਬਣੀ ਆਪ ਨਿਬੇੜੋ। ਮੈਂ ਤਾਂ ਆਪਦਾ ਕਹਿੰਦੇ ਚੱਕੂ ਚੋਂ ਆਪਦਾ ਤੜਕੇ ਜਾਊਂਗੀ, ਤੂੰ ਕੌਣ ਆ ਮੈਨੂੰ ਰੋਕਣ ਵਾਲੀ? ਮੈਂ ਨਹੀਂ ਹਟਦੀ ਜਾਏ ਬਿਨਾਂ। ਮੈਂ ਤਾਂ ਆਪਦੇ ਭਰਾ ਦਾ ਪਤਾ ਨਾ ਲਵਾਂ, ਕੱਲੇ ਪੈਸੇ ਆ ਕੇ ਪੈਸੇ ਮੈਂ ਕਮਾ ਕੇ ਤੈਨੂੰ ਦਿੰਨੀ ਆ, ਪੈਸੇ ਤੇਰੇ ਕਮਾਏ ਹੋਏ ਮੈਂ ਹਿੱਕ ਤੇ ਧਰ ਕੇ ਲਿਜਾਊਂਗੀ ਜਾ ਵੱਡੀ ਦੇਖੋ, ਸੋਡੀ ਖਾਤਰ ਕਮਾਇਆ, ਸੋਡੀ ਖਾਤਰ ਘਰ ਬੰਨਿਆ। ਅੱਜ ਤੂੰ ਕਹਿੰਦੇ ਪ੍ਰਧਾਨ ਬਣ ਗਿਆ ਕਿ ਤੂੰ ਪੇਕੀ ਨਾ ਜਾ। ਅੱਜ ਉਂਗਲਾਂ ਮਾਰ ਮਾਰ ਮੈਨੂੰ ਤੂੰ ਗੱਲਾਂ ਦੱਸਦੀ ਆ, ਤੇਰੀਆਂ ਉਂਗਲਾਂ ਮੈਨੂੰ ਨਹੀਂ ਪਸੰਦ ਹੈਗੀਆਂ, ਮੈਂ ਤਾਂ ਆਪਦੇ ਪੇਕੀ ਜਾਊਂਗੀ। ਮੈਂ ਕਰਦੀ ਆ ਮੁੰਡੇ ਨਾਲ ਗੱਲ, ਇਹਦੀ ਕੀ ਹਿੰਮਤ ਹੈਗੀ ਵੀ ਮੇਰੇ ਪੁੱਤ ਨਾਲ ਕਹਿੰਦਾ ਗੱਲ ਕਰੇ ਤਾਂ ਮੇਰੀ ਮੰਨੂ ਨਾ ਇਹਦੀ ਮੰਨੂਗਾ। ਦੇਖ ਸਹੀ, ਕਰਦੀ ਆ ਮੈਂ ਰਾਇ ਮੇਰੇ ਪੁੱਤ ਨਾਲ, ਕਹਿੰਦੇ ਮੈਂ ਆਪਦਾ ਲੀੜਾ ਜੋੜਾ ਪਾਉਂਗੀ ਤੇ ਆਪਦੀ ਰਾਇ ਕਰਕੇ ਜਾਨੀ ਆ ਮੈਂ ਆਪਦੇ ਭਰਾ ਦਾ ਪਤਾ ਲੈਣ। ਵੇ ਭਾਈ ਗੁਰਲਾਲ।
ਕੀ ਕਹਿਣੀ ਹੈ ਬੇਬੇ?
ਕਹਿਣਾ ਕੀ ਹੈ ਭਾਈ, ਉਰੇ ਆ ਮੇਰੇ ਕੋਲ।
ਲੈ ਬੇਬੇ, ਦੱਸ ਕੀ ਕਹਿਣੀ ਹੈ?
ਬਸ ਕੀ ਕਹਿਣਾ ਸੀ ਭਾਈ, ਮੈਂ ਤਾਂ ਪਿੰਡ ਦਾ ਕਹਿੰਦੀ ਸੀਗੀ ਜਾਣ ਦਾ, ਤੂੰ ਦੱਸ ਕਿਵੇਂ ਰਾਏ ਕਰੀ ਉਹਦੇ ਨਾਲ, ਮਾਸਟਰਨੀ ਨਾਲ?
ਉਹ ਬੇਬੇ, ਮੈਂ ਤਾਂ ਐ ਰਾਏ ਕੀਤੀ ਐ ਵੀ ਨਾ ਤਾਂ ਮਾਸਟਰਨੀ ਜਾਵੇ।
ਠੀਕ ਹੈ।
ਤੇ ਨਾ ਤੂੰ ਜਾ, ਦੋਨੇ ਜਣੀਆਂ ਮੇਰੇ ਨਾਲ ਖੇਤ ਜਾਇਆ ਕਰੋ, ਤੁਹਾਨੂੰ ਪਤਾ ਲੱਗੂ ਨਾ ਤਾਂ ਕੰਮ ਦਾ, ਨਾ ਮੈਂ ਦਿਹਾੜੀ ਲਾਈ ਜੰਨਾ ਗਾ, ਆਪਣੀ ਦਿਹਾੜੀ ਬਚ ਜੂਗੀ, ਤੁਸੀਂ ਗ੍ਰੇਟ ਭਰ ਦਿਆ ਕਰੋ, ਹਲਕਾ ਜਿਹਾ ਤਾਂ ਕੰਮ ਹੈ, ਮਟਰ ਹੀ ਤੋੜਨੇ ਨੇ।
ਦੇਖ ਲੈ ਭਾਈ, ਸ਼ਾਬਾਸ਼ ਏ, ਮੇਰਾ ਤਾਂ ਫੇਰ ਵੀ ਨੀ ਤੂੰ ਬਣਿਆ, ਮੈਂ ਜੰਮਿਆ ਪਾਲਿਆ ਤੈਨੂੰ ਪੜਾਇਆ ਤੇ ਕਹਿੰਦੇ ਤੇਰਾ ਵਿਆਹ ਕੀਤਾ, ਤੂੰ ਵੀ ਫਿਰ ਮਾਸਟਰਨੀ ਦਾ ਹੀ ਬਣ ਗਿਆ, ਮੇਰਾ ਨਹੀਂ ਬਣਿਆ।
ਉਹ ਬੇਬੇ, ਮੈਂ ਤਾਂ ਵਿਚਾਲੇ ਫਸਿਆ ਹੋਇਆ, ਮੈਂ ਦੱਸ ਕੀ ਕਰਾਂ? ਮੈਂ ਤਾਂ ਮਿੱਟੀ ਨਾਲ ਮਿੱਟੀ ਹੁੰਨਾ। ਉਹ ਨਹੀਂ ਤਾਂ ਆਰਾਮ ਨਾਲ ਜਾ ਕੇ ਬਹਿ ਜਾਂਦੀ ਉੱਥੇ ਪੱਖਿਆਂ ਥੱਲੇ, ਨਾਲੇ ਹਜੇ ਐਂ ਕਹਿੰਦੀ ਐ ਮੈਂ ਤਾਂ ਜਵਾਕਾਂ ਨੂੰ ਪੜਾਉਂਦੀ ਬਾਹਲੀ ਔਖੀ ਹੁੰਨੀ ਆ।
ਅੱਛਾ, ਔਖੀ ਤਾਂ ਹੋਣੀ ਹੈ ਭਾਈ, ਮੈਂ ਨਹੀਂ ਘਰੇ ਔਖੀ ਹੁੰਦੀ ਧੰਦੇ ਕਰਦੀ। ਬਾਕੀ ਸਿਰੇ ਜੇ ਮੈਂ ਊਂ ਜਾਣਾ ਹੁੰਦਾ ਸ਼ੌਂਕ ਵਜੋਂ, ਮੈਨੂੰ ਜਮਾ ਨਾ ਜਾਣ ਦਿੰਦੇ ਦੋਨੇ ਜਾਣੇ। ਹੁਣ ਤੇਰਾ ਮਾਮਾ ਬਿਮਾਰ ਹੈ, ਮੈਨੂੰ ਤਾਂ ਵੀ ਨਹੀਂ ਜਾਣ ਦਿੰਦੇ ਤੁਸੀਂ। ਮੈਂ ਹੁਣ ਤੁਹਾਡੇ ਘਰ ਜੋਗੀ ਹੋ ਗਈ, ਬੰਨੀ ਗਈ ਮੈਂ ਤਾਂ ਤੁਹਾਡੇ ਘਰੇ, ਤੁਸੀਂ ਨਾ ਮੈਨੂੰ ਜਾਣ ਦਿਓ।
ਬੇਬੇ, ਤੂੰ ਤਾਂ ਹਿੰਡ ਕਰੀ ਜਾਨੀ ਐ। ਉਹ ਤਾਂ ਕਹਿੰਦੀ ਮੈਂ ਨੌਕਰੀ ਤੋਂ ਹਟ ਜਾਨੀ ਐ, 50,000 ਰੁਪਇਆ ਲੈਂਦੀ ਐ। 50,000 ਕਿੱਥੋਂ ਲਿਆਏਂਗੀ ਤੂੰ? ਖੇਤੀ ਚੋਂ ਕਿੱਥੇ ਕੁਛ ਬਚਦਾ ਐ?
ਮੈਂ ਭਾਈ ਡਰਾਬੇ ਦਿੰਦੀ ਐ ਸਾਰੇ, ਨਾ ਉਹ ਹਟੇ ਤੇ ਨਾ ਕਹਿੰਦੇ ਉਹ ਜਾਣਾ ਹਟੇ, ਨਾ ਉਹ ਪੇਕੀ ਜਾਣਾ ਹਟੇ। ਤੂੰ ਤਾਂ ਹੁਣ ਕਹਿੰਦੇ ਮਾਸਟਰਨੀ ਦਾ ਹੀ ਹੋ ਕੇ ਬਹਿ ਗਿਆ, ਮੇਰਾ ਨਹੀਂ ਬਣਦਾ। ਚੱਲ ਤੇਰੀ ਮਰਜ਼ੀ ਹੈ ਭਾਈ, ਜਿਵੇਂ ਤੇਰੀ ਜੀ ਕਰਦਾ ਉਵੇਂ ਕਰ ਲਾ।
ਬੇਬੇ, ਤੂੰ ਤਾਂ ਹੁਣ ਮੈਨੂੰ ਕਹੀ ਜਾਨੀ ਐ, ਜੇ ਨੌਕਰੀ ਤੋਂ ਹਟ ਗਈ ਬਣੂ ਕੀ?
ਬੇ ਭਾਈ, ਤੈਨੂੰ ਤਾਂ ਨੌਕਰੀ ਦਾ ਲਾਲਚ ਹੈ, ਤੈਨੂੰ ਤਾਂ ਰਿਸ਼ਤੇਦਾਰਾਂ ਦਾ ਮੋਹ ਪਿਆਰ ਤਾਂ ਤੈਨੂੰ ਕਿਸੇ ਦਾ ਨਹੀਂ। ਜੇ ਤੇਰੀ ਮਾਸਟਰਨੀ ਹੁਣ ਤੈਨੂੰ ਕਹਦੇ ਤੇਰੇ ਸਹੁਰੇ ਜਾਣ ਨੂੰ, ਉਹਦੀ ਜਰਕਰੇ ਨੇ ਤਿਆਰ ਹੋ ਜਾਏਗਾ। ਜੇ ਮੈਂ ਤੇਰੇ ਨਾਨਕਿਆਂ ਨੂੰ ਕਹਦਾ, ਫਿਰ ਨਾ ਤੂੰ ਮੈਨੂੰ ਰੋਕੇਗਾ, ਨਾ ਤੂੰ ਜਾਂਦਾ ਨਹੀਂ।
ਉਹ ਬੇਬੇ, ਇਹ ਰਿਸ਼ਤੇਦਾਰੀਆਂ ਵੀ ਪੈਸਿਆਂ ਨਾਲ ਹੀ ਹੁੰਦੀਆਂ। ਜੇ ਆਪਣੇ ਕੋਲ 4 ਰੁਪਈਏ, ਕੋਈ ਨਹੀਂ ਕਿਸੇ ਨੂੰ ਪੁੱਛਦਾ। ਤੂੰ ਨਾ ਕਦੇ, ਮੈਂ ਤੈਨੂੰ ਗੱਲ ਦੱਸਾਂ, ਮੇਰੇ ਨਾਨਕੀ ਪੇਕਿਆਂ ਦੇ ਲਾਲਚ 'ਚ ਕਦੇ ਉਹਨੂੰ ਤੂੰ ਮਾਸਟਰ ਦੀ ਨੌਕਰੀ ਤੋਂ ਹਟਾ ਦੀ। ਦੇਖ ਲੈ ਕਿਤੋਂ ਨਹੀਂ ਪੈਸਾ ਆਉਣਾ, ਖੇਤੀ 'ਚੋਂ ਕਿਹੜੇ ਪੈਸੇ ਬਚਦੇ ਨੇਗੇ?
ਚੰਗਾ ਭਾਈ, ਤੂੰ ਲਾਈ ਰੱਖ ਨੌਕਰੀ ਤੇ ਫਿਰ। ਇੱਥੇ ਮੈਨੂੰ ਤਾਂ ਕਿਸੇ ਪਾਸੇ ਜਾਣ ਨਹੀਂ ਦਿੰਦੇ। ਜੇ ਮੇਰੀ ਨੌਕਰੀ ਨਹੀਂ, ਮੇਰੇ ਤਾਂ ਆਹੀ ਨੌਕਰੀ ਤੁਸੀਂ ਘਰੇ ਲਾ ਰੱਖਿਆਗਾ ਨੌਕਰਾਣੀ, ਵੀ ਕਹਿੰਦੇ ਰੋਟੀ ਪਕਾ ਲਾ, ਸੁੰਬਰ ਲਾ, ਝਾੜੂ ਮਾਰ ਲਾ, ਗੋਹਾ ਸਿੱਟਿਆ, ਮਾਲ ਪਸ਼ੂ ਸਾਂਭ ਲਾ। ਮੈਨੂੰ ਤਾਂ ਤੁਸੀਂ ਨੌਕਰਾਣੀ ਬਣਾ ਰੱਖਿਆ ਦੋਨਾਂ ਜੀਆਂ ਨੇ।
ਚੰਗਾ ਬੇਬੇ, ਤੂੰ ਐਂ ਕਰ ਫਿਰ, ਤੂੰ ਵਗ ਜਾ ਝੋਲਾ ਚੱਕ ਕੇ। ਸਾਡਾ ਤੈਨੂੰ ਕੋਈ ਨਹੀਂਗਾ, ਤੈਨੂੰ ਤਾਂ ਆਪਦੇ ਪੇਕਿਆਂ ਦੀ ਹੋਈ ਪਈ ਐ, ਫੇਰ ਵਗ ਜੀ।
ਚੰਗਾ ਭਾਈ। ਮੈਨੂੰ ਤਾਂ ਭਾਈ ਉਹਦੇ ਪੇਕਿਆਂ ਦੀ ਹੋਣੀ ਹੈਗੀ। ਤੈਨੂੰ ਹੁਣ ਸਿਖਾਤਾ ਤੇਰੀ ਮਾਸਟਰਨੀ ਨੇ, ਤੂੰ ਮੇਰੇ ਪੱਖ ਦਾ ਕਿੱਥੇ ਆ? ਤੂੰ ਤਾਂ ਹੁਣ ਮਾਸਟਰਨੀ ਦੀ ਵਿਆਹ ਕਰਾਏਂਗਾ। ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ।
ਉਹ ਬੇਬੇ, ਤੂੰ ਕਹੀ ਤਾਂ ਜਾਨੀ ਐ, ਉਹ ਮੈਨੂੰ ਕੁਛ ਬੋਲਦੀ ਐ, ਤੂੰ ਕੁਛ ਬੋਲਿਆ, ਮੈਂ ਤਾਂ ਵਿਚਾਲੇ ਫਸਿਆ, ਮੈਂ ਦੱਸ ਕੀ ਕਰਾਂ?
ਆਪੇ ਕੀ ਕਰਾਂ? ਮੈਨੂੰ ਤਾਂ ਕਹਿੰਦਾ ਕਹੇਗਾ ਰੁੱਖ ਤੇ ਨਾਲ ਆ ਕੇ, ਮੈਂ ਕੀ ਕਰਾਂ? ਉਹਦੇ ਕੋਲੇ ਉਹਦਾ ਬਣ ਜਾਂਦਾ, ਮੇਰੇ ਕੋਲੇ ਮੇਰਾ ਬਣ ਜਾਂਦਾਗਾ। ਕੀ ਕਰੀਏ ਹੁਣ? ਇਹ ਵੀ ਜਵਾਕ ਸਾਨਾ ਵਿਚਾਲੇ ਫਸਿਆ। ਗੱਲ ਵੀ ਇਹਦੇ ਲਈ ਸਹੀ ਹੈ। ਜੇ ਤਾਂ ਹੁਣ ਕਹਿੰਦੇ ਮੈਨੂੰ ਕਹਿੰਦਾ ਮਾਂ ਤੂੰ ਵਗ ਜਾ, ਤਾਂ ਤਾਂ ਉਹ ਹਿੰਡ ਕਰਦੀ ਹੂੰ ਵੀ ਮੈਂ ਨੌਕਰੀ ਤੇ ਨਹੀਂ ਜਾਂਦੀ। ਉਧਰੋਂ 50,000 ਦਾ ਚੜੇ ਮਹੀਨੇ, ਗੱਲ ਵੀ ਸਹੀ ਹੈ, ਖਾਵਾਂਗੇ ਵੀ ਕੀ? ਚਲ ਇਹਦੇ ਵੀ ਗੱਲ ਸਹੀ ਹੈ, ਮੈਂ ਜਵਾਕ ਦਾ 50,000 ਕਿਉਂ ਮਾਰਦੀ ਆ? ਆਉਂਦਾ ਆਉਂਦਾ ਤਾਂ ਘਰੇ ਹੀ ਹੈ, ਉਹਨੇ ਵੀ ਕਿੱਥੇ ਲਾਉਣਾ, ਲਾਉਣਾ ਵੀ ਘਰੇ ਹੀ ਹੈ। ਚੱਲ ਜਿਵੇਂ ਕਹਿੰਦਾ ਮੁੰਡਾ ਉਵੇਂ ਹੀ ਠੀਕ ਹੈਗਾ। ਕਿਉਂ ਮੈਂ ਇਹਨਾਂ ਦੇ ਖਾਣੇ 'ਚ ਲੱਤ ਮਾਰਾਂ? ਅੱਜ ਵਗ ਜੂੰਗੀ ਭਰਾਵਾਂ ਕੋਲ, ਸਵੇਰੇ ਵਗ ਜੂੰਗੀ। ਕਹਿੰਦੇ ਕਿੰਨਾ ਕੁ ਚਿਰ ਜਾਊਂਗੀ, ਆਖਰ ਵਿੱਚ ਰਹਿਣਾ ਤਾਂ ਇੱਥੇ ਹੀ ਹੈ, ਨੂੰਹ ਪੁੱਤ ਨਾਲ ਹੀ ਵਰਤਣਾਗਾ। ਭਰਾਵਾਂ ਨਾਲ ਕਹਿੰਦੇ ਜ਼ਰੂਰੀ ਹੈ, ਮੈਂ ਪਤਾ ਲੈਣਾ ਹੋ ਫੋਨ ਤੇ ਲੈ ਲੂੰਗੀ, ਮੈਂ ਤਾਂ ਜਾਂਦੀ ਨਹੀਂ।
ਉਹ ਮੇਰੀ ਮਾਂ ਤਾਂ ਵਿਚਾਰੀ ਦੇਵਤਿਆਂ ਵਰਗੀ ਐ, ਉਹ ਤਾਂ ਮੰਨ ਗਈ, ਆ ਨਹੀਂ ਨਾ ਮੰਨਦੀ। ਉਹ ਦੇਖ ਲੈ, ਤੂੰ ਤਾਂ ਮੇਰੀ ਇੱਕ ਗੱਲ ਨਹੀਂ ਮੰਨਦੀ।
ਕੀ ਬੋਲਦੇ?
ਉਹ ਮੇਰੀ ਮਾਂ ਤਾਂ ਵਿਚਾਰੀ ਜਮਾਂ ਦੇਵਤਿਆਂ ਵਰਗੀ ਐ, ਕਹਿੰਦੀ ਭਾਈ ਚਲ ਕੋਈ ਗੱਲ ਨਹੀਂ, ਮੈਂ ਤਾਂ ਨਾ ਜਾਊਂਗੀ। ਦੇਖ ਲੈ ਕਿੰਨੀ ਚੰਗੀ ਐ ਮੇਰੀ ਮਾਂ ਦਾ ਤਾਂ ਬਾਹਲਾ ਸੁਭਾਅ ਚੰਗਾ ਐ।
ਸੁਭਾਅ ਤਾਂ ਆਪ ਹੀ ਚੰਗਾ ਮਾਂ ਦਾ, ਮਾਂ ਪੁੰਨ ਨਹੀਂ ਮੰਨ ਗਈ, 50,000 ਨੂੰ ਮੰਨੀ ਆ ਮਾਂ। ਮਾਂ ਨੂੰ ਕਿਹਾ ਹੈ, ਸੁਣਾਈ ਕੀਤੀ ਹੈ ਵੀ ਮੈਂ ਤਾਂ ਜਾਂ ਤਾਂ ਨੌਕਰੀ ਛੱਡੂੰਗੀ ਤੇ ਜਾਂ ਫਿਰ ਪੇਕੀ ਜਾਊਂਗੀ, ਇੱਕ ਗੱਲ ਕਰ ਲਾ, ਜੇ ਤਾਂ ਪੇਕੀ ਜਾਣ ਦੇਵੇਂਗੀ ਤਾਂ ਤਾਂ ਨੌਕਰੀ ਕਰੂੰਗੀ, ਨਹੀਂ ਮੈਂ ਨੌਕਰੀ ਛੱਡਦੀ ਆ 50,000 ਦੀ। 50,000 ਚੜੇ ਮਹੀਨੇ ਮਾਂ ਪੁੱਤ ਤੁਸੀਂ ਵਰਤਦੇ ਹੋ, ਮੈਂ ਰੁਪਈਆ ਨਹੀਂ ਵਰਤਦੀ ਵਿੱਚੋਂ। ਆਪਦਾ ਕੀ ਕਹਿਣਾ, ਕੋਈ ਦੋ ਚਾਰ ਸੂਟ ਲਿਆਵਾਂ, ਕੱਪੜਾ ਲੀੜਾ ਲਿਆਵਾਂ, ਉਹੀ ਲਿਆਉਣੀ ਆ, ਬਾਕੀ ਪੈਸੇ ਤੁਸੀਂ ਜਾਣੋ, ਤੁਸੀਂ ਜਾਣੋ। ਮਾਤਾ ਨੂੰ ਹੁਣ ਪਤਾ ਹੈ ਵੀ ਜੇ ਮੈਂ ਨਾ ਜਾਣ ਦਿੱਤੀ, ਜੇ ਇਹਨੇ ਨੌਕਰੀ ਛੱਡਤੀ ਤੇ 50,000 ਰੁਪਏ ਚੜੇ ਮਹੀਨੇ ਆਊ ਕਿੱਥੋਂ?
ਉਹ ਤੂੰ ਕਿਹੜੀਆਂ ਗੱਲਾਂ ਕਰਦੀ?
ਤੇਰੀਆਂ ਖੇਤਾਂ 'ਚ ਨਾ ਮੈਂ ਤੈਨੂੰ ਦੱਸਾਂ ਕੁਛ ਨਹੀਂ ਬਚਦਾ।
ਮੇਰੀ ਗੱਲ ਸੁਣ ਤੂੰ।
ਹਾਂ।
ਉਹ ਨਾਲੇ ਤਾਂ ਮੇਰੀ ਮਾਂ ਵਿਚਾਰੀ ਦੇਖ ਲੈ ਕਿੰਨੇ ਚਿਰਾਂ ਤੋਂ ਜਾਂਦੀ ਸੀ ਮੇਰੇ ਮਾਮੇ ਦਾ ਪਤਾ ਲੈਣ, ਨਾਲੇ ਤਾਂ ਉਹ ਗਈ ਨਹੀਂ। ਉਹ ਨਾਲੇ ਹਜੇ ਤੂੰ ਐਂ ਕਹਿੰਦੀ ਐ ਵੀ ਇਹ ਤਾਂ ਪੈਸੇ ਦੇ ਵਾਸਤੇ ਕਰਦੇ ਆ। ਉਹ ਸਾਰਾ ਕੁਝ ਪੈਸੇ ਨਹੀਂ ਹੁੰਦੇ, ਜਿਹੜਾ ਸਿਆਣਾ ਬੰਦਾ ਹੁੰਦਾ ਹੈ ਨਾ, ਉਹ ਸੌ ਡੂੰਘੀਆਂ ਸੋਚਦਾ ਹੁੰਦਾ ਹੈ। ਤੁਸੀਂ ਤੁਹਾਡੇ ਕੋਲ ਸਿਰਫ ਪੜ੍ਹਾਈ ਹੁੰਦੀ ਹੈ ਬਸ, ਫਿਰ ਸਿਰਫ ਪੈਸੇ ਦਾ ਮਸਲਾ ਹੁੰਦਾ ਹੈ। ਉਹ ਸਾਰੀਆਂ ਗੱਲਾਂ ਪੈਸੇ ਨਹੀਂ ਹੁੰਦੇ, ਮਾੜਾ ਮੋਟਾ ਅਕਲ ਨੂੰ ਹੱਥ ਮਾਰਿਆ ਕਰ ਤੂੰ।
ਸਭ ਕੁਝ ਅੱਜ ਕੱਲ ਪੈਸੇ ਹੀ ਹੈ, ਪੈਸੇ ਤੋਂ ਬਿਨਾਂ ਅੱਜ ਕੱਲ ਕੁਝ ਨਹੀਂ ਖਰੀਦ ਸਕਦਾ। ਐ ਕਰ, ਬਿਨਾਂ ਪੈਸੇ ਤੋਂ ਵਗ ਜਾ, ਜਾਂ ਮੈਨੂੰ ਲਿਆ ਕੇ ਦੇ, ਕੀ ਲੈ ਕੇ ਆਏਗਾ, ਵਗ ਜਾ ਦੁਕਾਨ ਤੇ ਜਾ, ਚੱਲ।
ਉਹ ਮੇਰੀ ਗੱਲ ਸੁਣ ਲੈ।
ਹਾਂ।
ਉਹ ਜੇ ਮੇਰੀ ਮਾਂ ਨੇ ਹੁਣ ਹਾਂ ਕਹਤਾ ਮੈਂ ਜਾਂਦੀ ਨਹੀਂ, ਤੂੰ ਮੇਰੇ ਨਾਲ ਫੇਰ ਵੀ ਲੜਾਈ ਕਰੀ ਜਾਨੀ ਹੈ। ਹੁਣ ਕਿਹੜੀ ਗੱਲ ਦੀ ਲੜਾਈ ਰਹਿ ਗਈ?
ਪੈਸੇ ਦੀ, ਪੈਸੇ ਦੀ। ਤੂੰ ਕਹਿੰਦਾ ਵੀ ਪੈਸਾ ਕੋਈ ਚੀਜ਼ ਹੀ ਨਹੀਂ, ਉਹ ਪੈਸੇ ਤੋਂ ਬਿਨਾਂ ਮੈਂ ਕਹਿੰਦੀ ਹਾਂ ਕੁਛ ਆਉਂਦਾ ਹੀ ਨਹੀਂ ਪੈਸੇ ਤੋਂ ਬਿਨਾਂ, ਮੁੱਖ ਹੀ ਪੈਸਾ ਅੱਜ ਕੱਲ।
ਉਹ ਮੈਂ ਤਾਂ ਮੇਰੀ ਮਾਂ ਦੇ ਹੱਥ ਬੰਨੇ ਕਿੰਨੇ ਤਾਂ ਉਹ ਮੰਨੀ ਹੈਗੀ, ਐਵੇਂ ਨਹੀਂ ਉਹ ਮੰਨ ਗਈ। ਤੂੰ ਕਿਹੜੀਆਂ ਗੱਲਾਂ ਕਰਦੀ ਐ?
ਚੱਲ ਕਿਵੇਂ ਮਰਜ਼ੀ ਲਾ ਲਾ, ਤੇਰੀ ਮਾਂ ਹੱਥ ਬੰਨੇ ਤੋਂ ਮੰਨ ਗਈ, ਭਾਵੇਂ ਪੈਰ ਬੰਨੇ ਤੋਂ ਮੰਨ ਗਈ, ਤੈਂ ਮਨਾ ਤਾਂ ਲਈ ਆਪਦੀ ਮਾਂ। ਜੇ ਬੇਬੇ ਕਹਿੰਦੀ ਆ ਵੀ ਵਗ ਜਾ, ਮੈਂ ਜਾ ਆਵਾਂ, ਮੈਂ 8 ਦਿਨ ਲਾ ਆਉਂਗੀ, 8 ਦਿਨਾਂ ਤੋਂ ਬਾਅਦ ਬੇਬੇ ਵਗ ਜਾਏ, ਕੋਈ ਗੱਲ ਨਹੀਂ। ਤੂੰ 2 ਦਿਨ ਘਰੇ ਰਹਿ ਕੇ ਕੰਮ ਕਰ ਲੇਗਾ ਤੇ ਮੈਂ ਆਪਦੇ ਡਿਊਟੀ ਤੇ ਵਗ ਜਾ ਕਰੂੰ, ਆ ਕੇ ਮੈਂ ਕੰਮ ਕਰ ਲਿਆ ਕਰੂੰ।
ਉਹ ਮੇਰੀ ਗੱਲ ਸੁਣ ਲੈ, ਤੂੰ ਤਾਂ ਨਾ ਬੋਲੀ ਜਾਨੀ ਐ, ਬੋਲੀ ਜਾਨੀ ਐ, ਕਿਸੇ ਦੀ ਤਾਂ ਗੱਲ ਤਾਂ ਸੁਣਦੀ ਨਹੀਂ। ਉਹ ਜਿਹੜੇ ਸਿਆਣੇ ਬੰਦੇ ਹੁੰਦੇ ਨੇ, ਉਹਨਾਂ ਦੇ ਦਿਮਾਗ ਵੱਡੇ ਹੁੰਦੇ ਨੇ, ਉਹ ਲੰਮੀਆਂ ਚੌੜੀਆਂ ਸੋਚਦੇ ਨੇ। ਉਹ ਮੇਰੀ ਮਾਂ ਨੇ ਮੈਨੂੰ ਹਾਂ ਤਾਂ ਕਰਤੀ, ਉਹ ਤਾਂ ਦੇਵਤਿਆਂ ਵਰਗੀ ਐ। ਉਹ ਮਾੜਾ ਜਿਹਾ ਤੂੰ ਵੀ ਉਹਦਾ ਮਾਨ ਤਾਨ ਰੱਖ ਦੇ ਵੀ ਬੇਬੇ ਤੇਰਾ ਧੰਨਵਾਦ ਆ, ਕੀ ਗੱਲ ਐ, ਮੂੰਹੋਂ ਮਾੜਾ ਮੋਟਾ ਬੋਲਣਾ ਹੀ ਐ, ਪੜ੍ਹੀ ਲਿਖੀ ਐ ਫਿਰ ਵੀ।
ਕਹਿ ਦੂੰਗੀ, ਕਰ ਦੂੰਗੀ ਧੰਨਵਾਦ, ਐਡੀ ਕਿੱਡੀ ਕੁ ਗੱਲ ਹੈ ਧੰਨਵਾਦ ਕਰਨ ਵਾਲੀ? ਧੰਨਵਾਦ ਕੋਈ ਮੈਂ ਤੁਹਾਡਾ ਊਂ ਨਹੀਂ ਕਰਦੀ। ਮੈਂ ਤੈਨੂੰ ਦੱਸਾਂ, ਮੇਰੇ ਤੁਸੀਂ ਪੈਸਿਆਂ ਦੇ ਮਾਰੇ ਸਿਰਫ ਪੈਸਿਆਂ ਨੂੰ ਹਾਂ ਕਰੀ ਹੈ।
ਬਸ ਤੇਰੇ ਕੋਲ ਤਾਂ ਇੱਕੋ ਹੀ ਗੱਲ ਐ, ਪੈਸੇ, ਪੈਸੇ, ਪੈਸੇ।
ਹਾਂ। ਹਾਂ, ਇੱਕੋ ਹੀ ਗੱਲ ਹੈ ਮੇਰੇ ਕੋਲੇ ਤਾਂ ਵੀ ਪੈਸੇ ਪੈਸੇ। 50,000 ਰੁਪਈਆ ਆਉਂਦਾ ਤਾਂ ਕਰੀਏ ਮਾਂ ਪੁੱਤਾਂ ਨੇ ਹਾਂ, ਨਹੀਂ ਮੈਨੂੰ ਤੁਸੀਂ ਇੱਥੋਂ ਤੱਕ ਕੀ ਜਾਣ ਦਿੰਦੇ ਸੀ? ਮੈਨੂੰ ਤਾਂ ਤੁਸੀਂ ਗੇਟ ਨਹੀਂ ਲੰਘਣ ਦਿੰਦੇ ਸੀ, ਤੂੰ ਤਾਂ ਖੇਤਾਂ ਨੂੰ ਤਿਆਰ ਹੋ ਗਿਆ ਸੀ, ਅੱਗੇ ਮੈਂ ਨਾ ਖੇਤ ਚੱਲਿਆ ਕਰੀ। ਹੁਣ ਪਤਾ ਲੱਗ ਗਿਆ ਵੀ ਪੈਸੇ ਮੈਂ ਕਮਾਉਂਦੀ ਹਾਂ ਕਿ ਤੁਸੀਂ ਕਮਾਉਂਦੇ ਹੋ ਮਾਂ ਪੁੱਤ? ਮਾਂ ਪੁੱਤ ਤਾਂ ਤੁਸੀਂ 50 ਰੁਪਈਏ ਨਹੀਂ ਕਮਾ ਸਕਦੇ ਤੇ ਮੈਂ ਤੁਹਾਨੂੰ ਚੜੇ ਮਹੀਨੇ 50,000 ਰੁਪਈਆ ਦੇ ਦੇਣੀ ਆ। ਚੱਲ ਕੋਈ ਨਹੀਂ, ਕਹਿ ਦਿੰਦੀ ਆ ਬੇਬੇ ਨੂੰ ਵੀ ਬੇਬੇ ਤੇਰਾ ਧੰਨਵਾਦ, ਮੈਨੂੰ ਪੇਕੀ ਜਾਣ ਦਿੰਨੀ ਆ। ਕਰਾਂ ਕੱਲ ਨੂੰ ਤਿਆਰੀ, ਕੱਲ ਨੂੰ ਜਾਊਂਗੀ ਫਿਰ ਮੈਂ, ਲਾ ਕੇ ਆਊਂ ਹੁਣ 8 ਦਿਨ। ਮੇਰੇ ਮਾਂ ਪਿਓ ਨੇ ਪਹਿਲਾਂ ਮੈਨੂੰ ਪੜ੍ਹਾਇਆ ਲਿਖਾਇਆ, ਬੀਐਡ ਕਰਾਈ, ਮੈਨੂੰ ਟੀਚਰ ਲਾਇਆ, ਟੀਚਰ ਲਾ ਕੇ ਮੈਨੂੰ ਪੈਰਾਂ ਤੇ ਕਾਬਲ ਕੀਤਾ। ਉਹੀ ਗੱਲ, ਇੱਜ਼ਤ ਕਹਿੰਦੇ, ਜਿਵੇਂ ਕਹਿੰਦੇ ਨੇ ਕਿ ਬੰਦੇ ਦੀ ਇੱਜ਼ਤ ਨਹੀਂ, ਇੱਜ਼ਤ ਪੈਸੇ ਦੀ ਹੈ। ਸਿਰਫ ਪੈਸਾ ਮੁੱਖ ਅੱਜ ਕੱਲ, ਬੰਦੇ ਦੀ ਕੋਈ ਉਹ ਨਹੀਂ। ਜੇ ਮੇਰੇ ਕੋਲ ਪੈਸੇ ਨਾ ਹੁੰਦੇ, 50,000 ਰੁਪਇਆ ਮੈਂ ਨਾ ਕਮਾਉਂਦੀ ਹੁੰਦੀ, ਮੇਰੇ ਮਾਪਿਆਂ ਨੇ ਮੈਨੂੰ ਨਾ ਪੜਾਇਆ ਲਿਖਾਇਆ ਹੁੰਦਾ, ਅੱਜ ਇਹ ਮੈਨੂੰ ਜੁੱਤੀ ਦੀ ਨੋਕ ਤੇ ਰੱਖਦੇ ਮਾਂ ਪੁੱਤ, ਕਹਿ ਰਹੇ ਨੇ ਵੀ ਤੇਰਾ ਕੀ ਕੰਮ ਹੈ ਪੇਕੀ ਜਾਣ ਦਾ, ਮੇਰੀ ਮਾਂ ਜਾਊਗੀ। ਤੇ ਅੱਜ ਦੇਖ ਲਓ, ਪੈਸਾ ਮੁੱਖ ਹੈ, ਪੈਸਾ ਸਭ ਕੁਝ ਹੈ। ਪੈਸੇ ਦੇ ਸਿਰ ਤੇ ਦੇਖ ਲਓ ਹੁਣ ਮੈਨੂੰ ਹਾਂ ਕਰਤੀ ਮਾਂ ਪੁੱਤਾਂ ਨੇ। ਤੇ ਜੇ ਪੈਸਾ ਨਾ ਹੁੰਦਾ ਮੇਰੇ ਕੋਲੇ, ਮੈਂ ਪੈਸੇ ਨਾ ਕਮਾਉਂਦੀ ਹੁੰਦੀ, ਇਹੀ ਮਾਂ ਪੁੱਤ ਮੈਨੂੰ ਨੌਕਰਾਣੀ ਵਾਂਗੂ ਮੈਥੋਂ ਕੰਮ ਕਰਵਾਉਂਦੇ ਘਰ ਦੇ ਸਾਰੇ, ਕਹਿੰਦੇ ਚੱਲ ਗੋਹਾ ਕੂੜਾ ਸਿੱਟ, ਮੇਰੀ ਮਾਂ ਜਾਂਦੀ ਹੈ ਪੇਕੀ। ਚੱਲ ਕਰ ਲੈਂਦੀ ਹਾਂ ਬੇਬੇ ਨਾਲ ਗੱਲ, ਵਿਚਾਰੀ ਨੇ ਜਦੋਂ ਕਹੀ ਦਿੱਤਾ, ਧੰਨਵਾਦ ਤਾਂ ਕਰਨਾ ਬਣਦਾ ਹੀ ਹੈ।
ਲੈ ਆਉਂਦੀ ਹੈ।
ਬੇਬੇ, ਧੰਨਵਾਦ ਤੇਰਾ, ਤੂੰ ਮੰਨ ਗਈ, ਵਧੀਆ ਕੀਤਾ। ਤਾਂ ਮੈਂ ਪੇਕੀ ਜਾ ਆਉਂਗੀ।
ਆਪੇ ਮੰਨ ਗਈ ਭਾਈ, ਆਪੇ ਧੰਨਵਾਦ, ਤੇਰੀ ਪੁੱਗ ਗਈ, ਮੇਰੀ ਪੁੱਗੀ ਨਹੀਂ।
ਇਹ ਕੀ ਗੱਲ ਬੇਬੇ, ਤੇਰੀ ਪੁੱਗ ਗਈ ਕਿ ਮੇਰੀ ਪੁੱਗੀ ਨਹੀਂ?
ਉਹੀ ਗੱਲ ਕਹਿੰਦੀ ਆ ਵੀ ਤੂੰ ਤਾਂ ਹੁਣ ਨੌਕਰੀ ਦੇ ਸਿਰ ਤੇ ਪੁੱਗ ਗਈ, ਨੀਵੀਂ ਨੂੰ ਮੈਨੂੰ ਹਾਰ ਮੰਨਣੀ ਪਈ, 2 ਰੁਪਏ ਕਮਾਉਣੀ ਐ। ਮੇਰੇ ਮਾਪਿਆਂ ਨੇ ਜੇ ਮੈਨੂੰ ਪੜ੍ਹਿਆ ਲਿਖਾਇਆ ਹੁੰਦਾ ਤੇ ਮੈਂ ਨੌਕਰੀ ਤੇ ਲੱਗ ਜਾਂਦੀ। ਮੇਰੇ ਹਾਣ ਦੀਆਂ ਤਾਂ ਹੁਣ ਪਿਲਸਣ ਲੈ ਕੇ ਬੈਠੀਆਂ ਨੇ ਘਰੇ, ਪਿਲਸਣ ਹੋਈਆਂ ਬੈਠੀਆਂ ਨੇ।
ਅੱਛਾ ਬੇਬੇ।
ਹਾਂ, ਜਿਵੇਂ ਹੁਣ ਤੇਰੀ ਹਿੰਡ ਪੁੱਗ ਗਈ, ਜੇ ਮੈਂ ਮਾਸਟਰਨੀ ਹੁੰਦੀ ਮੇਰੀ ਪੁੱਗ ਜਾਂਦੀ।
ਬੇਬੇ, ਫਿਰ ਤੂੰ ਪੜ੍ਹ ਲਿਖ ਲੈਂਦੀ, ਕੀ ਗੱਲ ਤੂੰ ਪੜ੍ਹੀ ਨਹੀਂ ਸੀ?
ਪੜ੍ਹੀ ਲਿਖੀ।
ਪੜ੍ਹਾਇਆ ਨਹੀਂ?
ਪੜਾਇਆ ਕੀ ਭਾਈ, ਕਹਿੰਦੇ ਸਾਡੇ ਕਬੀਲਦਾਰੀ ਛੋਟੀ ਸੀਗੀ, ਮੈਂ ਵੱਡੀ ਸੀ, ਮੇਰੇ ਭਰਾ ਨਿਆਣੇ ਸੀ, ਮੇਰੇ ਪਿਓ ਕਹਿੰਦੇ ਨਸ਼ਾ ਪੱਤਾ ਖਾਂਦਾ ਸੀ, ਮੈਨੂੰ ਕਬੀਲਦਾਰੀ ਚ ਪੜਾਇਆ ਨਹੀਂ ਉਹਨੇ, ਕੰਮੀ ਧੰਦੀ ਲਾਈ ਰੱਖਿਆ, ਐਨੇ ਮੇਰਾ ਨਿੱਕੀ ਜੀ ਦਾ ਵਿਆਹ ਕਰਤਾ, ਗਾਹਾਂ ਇਹਨਾਂ ਦੀ ਕਬੀਲਦਾਰੀ ਚ ਵੜ ਗਈ।
ਚੱਲ ਬੇਬੇ, ਕੋਈ ਨਹੀਂ, ਟੈਨਸ਼ਨ ਨਾ ਲੈ। ਮੈਂ ਜਿੱਥੇ 8 ਦਿਨ ਜਾਣਾ ਨਾ, ਮੈਂ 5 ਦਿਨ ਲਾ ਆਉਂਗੀ। 3 ਦਿਨ ਮੈਂ ਤੈਨੂੰ ਜ਼ਰੂਰ ਭੇਜੂੰਗੀ ਮਾਮੇ ਦਾ ਪਤਾ ਲੈਣ। ਜੇ ਤੂੰ ਹਾਰ ਗਈ ਤਾਂ ਮੈਂ ਵੀ ਹਾਰ ਜੂ ਤੇਰੇ ਮੂਹਰੇ, ਮੈਂ ਵੀ ਉਹੀ ਗੱਲ, ਕੋਈ ਗੱਲ ਨਹੀਂ, ਤੇਰਾ ਧੰਨਵਾਦ ਕਰਦੀ ਹਾਂ, ਤੂੰ ਮੈਨੂੰ ਪੇਕੀ ਜਾਣ ਦਿੰਦੀ ਐ। ਤੂੰ ਮੈਨੂੰ ਪੇਕੀ ਜਾਣ ਦੇ, ਮੈਂ ਲਾ ਆਵਾਂ 5 ਦਿਨ, 5 ਦਿਨਾਂ ਬਾਅਦ ਤੂੰ ਵਗ ਜੀਂ, ਤੂੰ ਲਾ ਆਈਂ 3 ਦਿਨ, ਠੀਕ ਹੈ?
ਠੀਕ ਹੈ ਭਾਈ, ਚੱਲ ਸ਼ਾਬਾਸ਼ ਏ। ਜੇ ਮੈਂ ਨਿੱਕੀ ਫੜ ਲਈ ਤਾਂ ਤੈਂ ਵੀ ਫੜ ਲਈ, ਫਿਰ ਸੱਸਾਂ ਨੂੰਹਾਂ ਦੀ ਆਪਣੀ ਲੜਾਈ ਕਾਹਦੀ ਹੈ?
ਕਾਹਦੀ ਲੜਾਈ ਹੈ?
ਦੋਨੇ ਆਪਾਂ ਮਾਵਾਂ ਮਾਵਾਂ ਧੀਆਂ, ਦੇਖ ਤੂੰ ਹਾਰ ਮੈਂ ਜਿੱਤ, ਤੂੰ ਜਿੱਤ ਗਈ ਸੀ, ਮੈਂ ਹਾਰ ਮੰਨ ਲਈ ਸੀ।
ਐਵੇਂ ਲੜੀ ਜਾਂਦੇ ਆ ਬੇਬੇ।
ਹੁਣ ਕਹਿੰਦੇ ਤੂੰ ਆਪਾਂ ਬਰਾਬਰ ਕਰਤੇ, ਤੂੰ ਕਹਿੰਦੀ ਮੈਂ 5 ਦਿਨ ਲਾਇਆ, ਮੈਂ 2 ਦਿਨ ਲਾਇਆ।
ਹਾਂ ਨਾ, 3 ਦਿਨ ਲਾਈਂ, ਕੋਈ ਗੱਲ ਨਹੀਂ।
ਚੱਲ ਹਾਂ, ਵਗ ਜੀਂ ਭਾਈ, ਵਗ ਜੀ।
ਮੈਂ ਵਗ ਜਾਂ ਤੜਕੇ ਫਿਰ? ਠੀਕ ਹੈ ਬੇਬੇ, ਧੰਨਵਾਦ ਤੇਰਾ।
ਹਾਂ, ਕੋਈ ਨਾ ਭਾਈ, ਧੰਨਵਾਦ ਨੂੰ ਕੀ ਹੈ, ਸ਼ਾਬਾਸ਼, ਜਾ ਆਈ।
Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਅਮਰ ਸਿੰਘ ਪਟਿਆਲਾ, ਗੁਰਵਿੰਦਰ ਸਿੰਘ ਕੁਲਾਰ, ਪਿੰਡ ਮਿੱਡੂ ਖੇੜਾ, ਸ੍ਰੀ ਮੁਕਤਸਰ ਸਾਹਿਬ ਜੀ, ਅਨੀਤਾ ਰਾਣੀ, ਕੁਲਵਿੰਦਰ ਕੌਰ ਨਾਗਰਾ, ਬੌਬੀ ਰਾਜਾ ਹਾਂਗਕਾਂਗ, ਨਛੱਤਰ ਪਸੌੜੀਆ ਪਸੌੜ ਵਾਲਾ, ਜਸਜੀਤ ਸ਼ਰਮਾ ਸੇਖਾ ਬਰਨਾਲਾ, ਹੈਪੀ ਜੋਸ਼ੀ, ਮਨਦੀਪ ਗਿੱਲ ਘੜਸਾਣਾ, ਦਰਸ਼ਨ ਸਿੰਘ ਨਵੀਂ ਮੰਡੀ ਘੜਸਾਣਾ, ਆਇਸ਼ਾ ਭੁੱਲਰ, ਅਮੈਸ਼ਾ ਭੁੱਲਰ, ਜੁਗਰਾਜ ਭੁੱਲਰ, ਪਾਲਾ ਦਿੜਬਾ, Gurvinder Singh, doctor Ranjit Singh Khangura, Latala, Ludhiana, Calgary, Canada. Satpal Kaur, Balwinder Singh Chana, Veerpal Kaur Chana, Ramgarhia, Ratia, Haryana. Balwant Singh Shergill, Jagraon, Ludhiana. Kamaldeep Bathinda, Narsi Ram Bathinda, Kamaljit Singh, Sandeep Kaur Moga, Ravinder Kaur Gharsana Mandi, Baljinder Singh, Mehakdeep Kaur Dhaliwal ਦਲੀਏ ਵਾਲੀ, ਗੁਰਦੀਪ ਸਿੰਘ ਦਿਓਣ ਨਾਮ ਸੋ ਦੀਪਾ, ਕਿਰਪਾਲ ਕੌਰ ਖਰੌੜ ਮੋਹਾਲੀ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਅਨਮੋਲ ਸਿੰਘ, ਪਰਮਜੀਤ ਕੌਰ ਮੋਗਾ, ਅੰਸ਼, ਪਰਮਜੀਤ ਕੌਰ ਲੌਂਗੋਵਾਲ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਅਨਾਇਤ ਸ਼ਰਮਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।